ਪਹਿਲਾਂ ਤਿੰਨ ਰਿਸ਼ਤੇ ਟੁੱਟ ਗਏ, ਜਦੋਂ ਚੌਥੀ ਜਗ੍ਹਾ ਵਿਆਹੀ ਗਈ ਉਹ ਵਿਆਹ ਵੀ ਰਾਸ ਨਹੀਂ ਆਇਆ। ਪੰਦਰਾਂ ਸਾਲ ਨਰਕ ਭਰੀ ਜ਼ਿੰਦਗੀ ਕੱਟਣ ਦੇ ਬਾਅਦ ਉਹ ਕੁੜੀ ਇੱਕ ਦਿਨ ਆਪਣੇ ਪਹਿਲੇ ਮੰਗੇਤਰ ਨੂੰ ਮਿਲਦੀ ਹੈ ਤੇ ਅੱਗੇ ਕੀ ਫੈਸਲਾ ਲੈਂਦੀ ਹੈ ਤੇ ਇਹਨਾਂ ਪੰਦਰਾਂ ਸਾਲਾਂ ਦੇ ਸਮੇਂ ਦੌਰਾਨ ਕਿਹੜੇ-ਕਿਹੜੇ ਦੁੱਖ ਮੁਸੀਬਤਾਂ ਸਹਿੰਦੀ ਹੈ, ਇਸ ਕਹਾਣੀ ਤੇ ਅੱਜ ਗੱਲਬਾਤ ਕਰਾਂਗੇ। ਸੁਖਮਣੀ ਹੋਰੀ ਤਿੰਨ ਭੈਣ ਭਰਾ ਸੀ। ਸੁਖਮਣੀ ਆਪਣੀ ਭੈਣ ਤੋਂ ਛੋਟੀ ਸੀ ਤੇ ਆਪਣੇ ਵੀਰ ਤੋਂ ਵੱਡੀ ਸੀ।
ਹੂੰ।
ਜਦੋਂ ਉਹ ਪੈਦਾ ਹੋਈ ਤਾਂ ਸੋਹਣੀ ਬਹੁਤ ਸੀ, ਤਾਂ ਉਹਦੇ ਪਿਓ ਨੇ ਪਿਆਰ ਨਾਲ ਉਹਦਾ ਨਾਂ ਸੁਖਮਣੀ ਰੱਖਿਆ, ਯਾਨੀ ਸੁੱਖਾਂ ਦੀ ਮਣੀ।
ਹੂੰ।
ਸੁਖਮਣੀ ਜਦੋਂ ਦੋ ਕੁ ਸਾਲ ਦੀ ਸੀ ਤਾਂ ਉਹਦੇ ਘਰਦਿਆਂ ਨੇ ਦੇਖਿਆ ਵੀ ਇਹਨੂੰ ਸਾਹ ਲੈਣ 'ਚ ਦਿੱਕਤ ਆਉਂਦੀ ਹੈ। ਜਦੋਂ ਡਾਕਟਰਾਂ ਨੂੰ ਦਿਖਾਇਆ ਗਿਆ ਤਾਂ ਪਤਾ ਲੱਗਿਆ ਵੀ ਇਹਦੇ ਦਿਲ 'ਚ ਛੇਕ ਹੈ ਤੇ ਡਾਕਟਰ ਨੇ ਦੱਸਿਆ ਵੀ ਇਹਦਾ ਇੱਕ ਛੋਟਾ ਜਿਹਾ ਆਪਰੇਸ਼ਨ ਹੁੰਦਾ ਤੇ ਇਹ ਠੀਕ ਹੋ ਜਾਣਾ।
ਹੂੰ। ਅੱਛਾ।
ਆਮ ਘਰਾਂ 'ਚ ਇਹ ਹੁੰਦਾ ਵੀ ਕੁੜੀਆਂ 'ਤੇ ਇੰਨਾ ਖਰਚਾ ਕਾਹਨੂੰ ਕਰਨਾ, ਅਜੇ ਕੱਲ੍ਹ ਹੋਈ ਹੈ ਤੇ ਅੱਜ ਖਰਚੇ ਸ਼ੁਰੂ ਹੋ ਗਏ ਇਹਦੇ, ਵੀ ਰਹਿਣ ਦਿਓ, ਆਪੇ ਮਰ ਖੱਪ ਜਾਊਗੀ ਜਾਂ ਆਪੇ ਠੀਕ ਹੋ ਜਾਊਗੀ।
ਹੂੰ। ਹੂੰ।
ਪਰ ਸੁਖਮਣੀ ਉਹਦੇ ਪਿਓ ਨੂੰ ਬਹੁਤ ਪਿਆਰੀ ਸੀ।
ਹੂੰ।
ਉਹਦਾ ਪਿਓ ਕਹਿੰਦਾ ਜਿੰਨਾ ਮਰਜ਼ੀ ਪੈਸਾ ਲੱਗ ਜੇ, ਮੱਧ ਵਰਗੀ ਪਰਿਵਾਰ ਸੀ, ਪਰ ਉਹਦੇ ਪਿਓ ਦਾ ਜੇਰਾ ਬਹੁਤ ਸੀ, ਇਲਾਜ ਹੁੰਦਾ ਤਾਂ ਸੁਖਮਣੀ ਠੀਕ ਹੋ ਜਾਂਦੀ ਹੈ।
ਅੱਛਾ।
ਉਹਨੂੰ ਸਕੂਲੇ ਪੜ੍ਹਨੇ ਪਾਇਆ ਜਾਂਦਾ ਤਾਂ ਉਹ ਪੜ੍ਹਾਈ 'ਚ ਹੁਸ਼ਿਆਰ ਨਿਕਲਦੀ ਹੈ।
ਅੱਛਾ।
ਉਹਦਾ ਪਿਓ ਵੀ ਬੜਾ ਖੁਸ਼ ਹੁੰਦਾ ਵੀ ਮੇਰੀ ਧੀ ਮੇਰਾ ਨਾਂ ਰੋਸ਼ਨ ਕਰੂਗੀ। ਪੜ੍ਹਾਈ ਦੇ ਨਾਲ ਨਾਲ ਉਹਨੇ ਹੋਰ ਖੇਤਰਾਂ 'ਚ ਵੀ ਹਿੱਸਾ ਲੈਣਾ ਤਾਂ ਉਹਨੇ ਉੱਥੇ ਵੀ ਅਵਲ ਰਹਿਣਾ।
ਅੱਛਾ।
ਹੌਲੀ ਹੌਲੀ ਜਦੋਂ ਉਹ ਜਵਾਨ ਹੁੰਦੀ ਹੈ, ਉਹਦੀ ਸਕੂਲ ਦੀ ਪੜ੍ਹਾਈ ਪੂਰੀ ਹੁੰਦੀ ਹੈ, ਤਾਂ ਪੰਦਰਾਂ ਸੋਲਾਂ ਸਾਲ ਦੀ ਉਮਰ 'ਚ ਉਹ ਬੜੀ ਸੁਨੱਖੀ ਹੋ ਗਈ।
ਅੱਛਾ।
ਅਤੇ ਉਹਨੂੰ ਆਮ ਹੀ ਰਿਸ਼ਤੇ ਆਉਣ ਲੱਗ ਗਏ।
ਅੱਛਾ।
ਅਤੇ ਘਰਦਿਆਂ ਨੇ ਕਹਿਣਾ ਵੀ ਹਜੇ ਤਾਂ ਵੱਡੀ ਰਹਿੰਦੀ ਆ, ਵੀ ਇਹਦੀ ਹਜੇ ਉਮਰ ਕੀ ਹੈ।
ਹੂੰ।
ਤਾਂ ਉਹਨਾਂ ਨੇ ਰਿਸ਼ਤੇ ਮੋੜ ਦੇਣੇ ਵੀ ਸਾਡੀ ਤਾਂ ਹਜੇ ਵੱਡੀ ਰਹਿੰਦੀ ਆ, ਵੀ ਇਹ ਤਾਂ ਹਜੇ ਜਵਾਕੜੀ, ਇਹਦਾ ਵਿਆਹ ਕਿਵੇਂ ਕਰ ਦਈਏ।
ਹੂੰ। ਹੂੰ।
ਜਦੋਂ ਉਹ ਆਪਦੀ ਸਕੂਲ ਦੀ ਪੜ੍ਹਾਈ ਪੂਰੀ ਕਰਦੀ ਹੈ ਅਤੇ ਅੱਗੇ ਕਾਲਜ 'ਚ ਦਾਖਲਾ ਲੈ ਲੈਂਦੀ ਹੈ, ਉਦੋਂ ਤੱਕ ਸੁਖਮਣੀ ਦੀ ਵੱਡੀ ਭੈਣ ਦਾ ਵਿਆਹ ਹੋ ਗਿਆ ਸੀ ਅਤੇ ਹੁਣ ਰਿਸ਼ਤੇ ਸੁਖਮਣੀ ਨੂੰ ਵੀ ਆਉਣ ਲੱਗ ਗਏ।
ਹੂੰ। ਹੂੰ।
ਸੁਖਮਣੀ ਨੂੰ ਇੱਕ ਰਿਸ਼ਤਾ ਆਇਆ, ਮੁੰਡਾ ਨਿਊਯਾਰਕ 'ਚ ਸੀ, ਯਾਨੀ ਬਾਹਰਲੇ ਮੁਲਕ ਦਾ ਰਿਸ਼ਤਾ ਆਇਆ ਸੁਖਮਣੀ ਵਾਸਤੇ।
ਅੱਛਾ।
ਅਤੇ ਪਰਿਵਾਰ ਨੂੰ ਚਾਅ ਚੜ੍ਹ ਗਿਆ ਵੀ ਸੁਖਮਣੀ ਵਾਸਤੇ ਰਿਸ਼ਤਾ ਆ ਗਿਆ। ਸੁਖਮਣੀ ਨੇ ਕਿਹਾ ਵੀ ਡੈਡੀ ਮੈਂ ਤਾਂ ਹਜੇ ਪੜ੍ਹਨਾ ਹੈ, ਵੀ ਹਜੇ ਰਿਸ਼ਤੇ ਵਾਲੇ ਚੱਕਰਾਂ 'ਚ ਨਾ ਪਾਓ, ਵੀ ਮੈਨੂੰ ਪੜ੍ਹ ਲੈਣ ਦਿਓ।
ਹੂੰ।
ਪਰਿਵਾਰ ਨੂੰ ਵੀ ਪਤਾ ਸੀ ਵੀ ਸੁਖਮਣੀ ਪੜ੍ਹਾਈ 'ਚ ਹੁਸ਼ਿਆਰ ਹੈ, ਪਰ ਕਿਉਂਕਿ ਕੁੜੀਆਂ ਦਾ ਬੋਝ ਅਕਸਰ ਮਾਂ-ਬਾਪ ਦੇ ਉੱਤੇ ਹੁੰਦਾ, ਅਤੇ ਜਦੋਂ ਰਿਸ਼ਤਾ ਵੀ ਬਾਹਰਲੇ ਮੁੰਡੇ ਦਾ ਆਵੇ ਤਾਂ ਜਵਾਬ ਕੌਣ ਦਿੰਦਾ?
ਹੂੰ। ਹੂੰ।
ਉਹਦਾ ਡੈਡੀ ਉਹਨੂੰ ਸਮਝਾਉਂਦਾ ਵੀ ਪੁੱਤ ਕੋਈ ਨਾ ਪੜ੍ਹ ਲੈ, ਮੁੰਡਾ ਕਿਹੜਾ ਅੱਜ ਹੀ ਆ ਜਾਊਗਾ, ਆਪਾਂ ਸਾਲ ਡੇਢ ਸਾਲ ਰੁਕ ਕੇ ਤੇਰਾ ਵਿਆਹ ਕਰ ਲਾਂਗੇ, ਉਦੋਂ ਤੱਕ ਤੇਰੀ ਪੜ੍ਹਾਈ ਵੀ ਪੂਰੀ ਹੋ ਜਾਊਗੀ।
ਹੂੰ। ਹੂੰ। ਹੂੰ।
ਤਾਂ ਸੁਖਮਣੀ ਮੰਨ ਜਾਂਦੀ ਹੈ।
ਹੂੰ।
ਉਹ ਆਪਦੇ ਬਾਪ ਦੀ ਆਗਿਆਕਾਰੀ ਬਹੁਤ ਸੀ, ਕੋਈ ਗੱਲ ਨਹੀਂ ਸੀ ਟਾਲਦੀ ਉਹਦੀ। ਅਤੇ ਉਹਨੂੰ ਇਹ ਹੁੰਦਾ ਸੀ ਵੀ ਮੈਂ ਕੀ ਕਰਦਾ ਵੀ ਮੇਰਾ ਪਿਓ ਮੈਂ ਖੁਸ਼ ਰੱਖਾਂ, ਕਿਉਂਕਿ ਸੁਖਮਣੀ ਦੇ ਪਿਓ ਦੀ ਸਿਹਤ ਠੀਕ ਨਹੀਂ ਸੀ ਰਹਿੰਦੀ।
ਅੱਛਾ।
ਤਾਂ ਸੁਖਮਣੀ ਨੂੰ ਇਹ ਹੁੰਦਾ ਵੀ ਮੈਂ ਮੇਰੇ ਪਿਓ ਨੂੰ ਖੁਸ਼ ਰੱਖਾਂ, ਬਸ ਤੰਦਰੁਸਤ ਰੱਖਾਂ, ਕੋਈ ਟੈਨਸ਼ਨ ਨਾ ਆਉਣ ਦੇਵਾਂ ਇਹਨੂੰ।
ਹੂੰ। ਹੂੰ।
ਗੱਲਬਾਤ ਅੱਗੇ ਤੁਰਦੀ ਹੈ ਤਾਂ ਸੁਖਮਣੀ ਦਾ ਰਿਸ਼ਤਾ ਉੱਥੇ ਪੱਕਾ ਹੋ ਜਾਂਦਾ।
ਅੱਛਾ।
ਚਾਰ ਬੰਦੇ ਆਉਂਦੇ ਆ, ਸੁਖਮਣੀ ਨੂੰ ਦੇਖ ਕੇ ਸ਼ਗਨ ਦੇ ਜਾਂਦੇ ਆ।
ਤੇ ਹੌਲੀ ਹੌਲੀ ਜਦੋਂ ਰਿਸ਼ਤਾ ਪੱਕਾ ਹੋ ਗਿਆ ਤਾਂ ਸੁਖਮਣੀ ਤੇ ਜਸਕਰਨ ਦੀ ਗੱਲਬਾਤ ਵੀ ਫੋਨ ਤੇ ਹੋਣੀ ਸ਼ੁਰੂ ਹੋ ਗਈ।
ਹੂੰ।
ਉਹਨੇ ਹਫ਼ਤੇ 'ਚ ਇੱਕ ਵਾਰ ਸੁਖਮਣੀ ਨੂੰ ਫੋਨ ਕਰਨਾ ਤੇ ਸੁਖਮਣੀ ਨੇ ਉਹ ਦਿਨ ਉਡੀਕਣਾ ਵੀ ਕਦੋਂ ਜਸਕਰਨ ਦਾ ਫੋਨ ਆਊਗਾ।
ਅੱਛਾ।
ਇੱਕ ਖਾਸ ਗੱਲ ਇਹ ਵੀ ਸੀ ਵੀ ਸੁਖਮਣੀ ਦਾ ਕਾਲਜ ਆਪਦੇ ਸਹੁਰਿਆਂ ਤੋਂ ਇੱਕ ਪਿੰਡ ਅੱਗੇ ਸੀ।
ਅੱਛਾ।
ਤੇ ਸੁਖਮਣੀ ਦੀ ਕਾਲਜ ਵੈਨ ਉਹਦੇ ਸਹੁਰਿਆਂ ਦੇ ਘਰ ਦੇ ਮੂਹਰ ਦੀ ਲੰਘਦੀ ਸੀ।
ਅੱਛਾ।
ਜਦੋਂ ਵੈਨ ਉਹਦੇ ਸਹੁਰੇ ਘਰ ਦੇ ਮੂਹਰ ਦੀ ਲੰਘਣੀ ਤਾਂ ਸੁਖਮਣੀ ਨੂੰ ਧੁਰਤੜੀ ਛਿੜ ਜਾਣੀ।
ਹੂੰ।
ਉਹਦੇ ਅੰਦਰ ਪਤਾ ਨਹੀਂ ਕਿੰਨੀਆਂ ਸੱਧਰਾਂ ਚਾਅ ਜਾਗ ਜਾਂਦੇ।
ਹੂੰ।
ਉਹ ਆਪਣੇ ਅੰਦਰ ਖਾਬ ਬੁਣਨ ਲੱਗ ਜਾਂਦੀ ਤੇ ਮਨ ਹੀ ਮਨ ਖੁਸ਼ ਹੁੰਦੀ।
ਹੂੰ।
ਉਹ ਵਿਹੜੇ 'ਚ ਝਾਤੀ ਮਾਰਦੀ ਤੇ ਦੇਖਦੀ ਵੀ ਜੇ ਮੈਨੂੰ ਅੱਜ ਕੋਈ ਜੀ ਦਿਖ ਜੇ ਘਰ ਦਾ, ਜੇ ਕੋਈ ਜੀ ਦਿਖ ਵੀ ਜਾਂਦਾ ਤਾਂ ਉਹਦਾ ਚਾਅ ਨਾ ਚੱਕਿਆ ਜਾਂਦਾ। ਉਹ ਆਪਦੀ ਸਹੇਲੀਆਂ ਨੂੰ ਦੱਸਦੀ ਵੀ ਇਹ ਮੇਰੇ ਸਹੁਰਿਆਂ ਦਾ ਘਰ ਹੈ, ਆਹ ਜਿਹੜਾ ਤੁਸੀਂ ਬੰਦਾ ਦੇਖ ਰਹੇ ਹੋ ਇਹ ਮੇਰਾ ਫਲਾਨਾ ਹੈ, ਆਹ ਉਹਨਾਂ ਦਾ ਸੀਰੀ ਹੈ। ਜੇ ਕੋਈ ਵੀ ਸ਼ਖਸ ਦਿਖ ਜਾਂਦਾ ਤਾਂ ਉਹ ਉਹ ਆਪਦੀਆਂ ਸਹੇਲੀਆਂ ਨੂੰ ਪਾਤਰਾਂ ਬਾਰੇ ਦੱਸਣਾ ਸ਼ੁਰੂ ਕਰ ਦਿੰਦੀ।
ਅੱਛਾ।
ਸੁਖਮਣੀ ਨੂੰ ਇਹ ਸੀ ਵੀ ਸਾਲ ਡੇਢ ਸਾਲ ਦੀ ਮੇਰੀ ਪੜ੍ਹਾਈ ਰਹਿ ਗਈ, ਮੈਂ ਇਸੇ ਘਰ ਹੀ ਤਾਂ ਆਉਣਾ, ਅਸਲ ਘਰ ਮੇਰਾ ਇਹ ਹੈ।
ਅੱਛਾ।
ਤੇ ਉਹਨੇ ਖੁਸ਼ੀ-ਖੁਸ਼ੀ ਕਾਲਜ ਜਾਣਾ, ਪੜ੍ਹਾਈ ਕਰਨੀ। ਉਹਨੂੰ ਇਹ ਲੱਗਦਾ ਸੀ ਵੀ ਡੇਢ ਸਾਲ ਕਦੋਂ ਲੰਘ ਜੇ ਤੇ ਕਦੋਂ ਮੈਂ ਇਸ ਘਰੇ ਆ ਜਾ।
ਅੱਛਾ।
ਪਰਿਵਾਰ ਬਹੁਤ ਖੁਸ਼ ਸੀ ਤੇ ਸੁਖਮਣੀ ਵੀ।
ਹੂੰ।
ਸ਼ਾਇਦ ਰੱਬ ਨੇ ਸਾਰੀਆਂ ਖੁਸ਼ੀਆਂ ਉਸ ਪਰਿਵਾਰ ਦੇ ਹਿੱਸੇ ਪਾਤੀਆਂ ਸੀ, ਪਰ ਕਿਸੇ ਨੂੰ ਇਹ ਨਹੀਂ ਸੀ ਪਤਾ ਵੀ ਇਹਨਾਂ ਖੁਸ਼ੀਆਂ ਨੂੰ ਛੇਤੀ ਗ੍ਰਹਿਣ ਲੱਗਣ ਵਾਲਾ।
ਅੱਛਾ।
ਇੱਕ ਦਿਨ ਸੁਖਮਣੀ ਦੇ ਪਿਓ ਨੂੰ ਫੋਨ ਆਉਂਦਾ ਵੀ ਮੁੰਡੇ ਵਾਲਿਆਂ ਦਾ ਰਿਸ਼ਤੇ ਵੱਲੋਂ ਜਵਾਬ ਹੈ।
ਅੱਛਾ।
ਉਹਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ ਵੀ ਸਾਰਾ ਕੁਝ ਠੀਕ ਠਾਕ ਚੱਲ ਰਿਹਾ ਸੀ, ਐਂ ਇੱਕਦਮ ਮੁੰਡੇ ਵਾਲਿਆਂ ਨੇ ਕਿਵੇਂ ਜਵਾਬ ਦੇਤਾ।
ਹੂੰ।
ਉਹ ਸੁਖਮਣੀ ਦੀ ਮਾਂ ਨਾਲ ਗੱਲ ਕਰਦਾ ਵੀ ਮੁੰਡੇ ਵਾਲੇ ਜਵਾਬ ਦਿੰਦੇ ਆ, ਤਾਂ ਸੁਖਮਣੀ ਕੋਲ ਵੀ ਇਹ ਗੱਲ ਪਹੁੰਚਦੀ ਹੈ।
ਹੂੰ।
ਉਹ ਮੁੰਡੇ ਨੂੰ ਫੋਨ ਕਰਦੀ ਹੈ, ਉਹ ਮੁੰਡਾ ਉਹਦਾ ਫੋਨ ਚੱਕ ਲੈਂਦਾ।
ਅੱਛਾ।
ਉਹ ਮੁੰਡੇ ਨਾਲ ਗੱਲ ਕਰਦੀ ਹੈ ਵੀ ਤੇਰੇ ਘਰ ਦੇ ਜਵਾਬ ਦਿੰਦੇ ਆ। ਉਹ ਕਹਿੰਦਾ ਮੈਨੂੰ ਤਾਂ ਕਿਸੇ ਗੱਲ ਦਾ ਨਹੀਂ ਪਤਾ। ਤਾਂ ਸੁਖਮਣੀ ਆਪਣੇ ਪਿਓ ਨੂੰ ਕਹਿੰਦੀ ਹੈ ਵੀ ਡੈਡੀ ਤੁਸੀਂ ਇੱਕ ਵਾਰ ਉਹਨਾਂ ਦੇ ਘਰੇ ਜਾ ਕੇ ਆਓ।
ਹੂੰ।
ਦੋ ਤਿੰਨ ਰਿਸ਼ਤੇਦਾਰ ਤੇ ਸੁਖਮਣੀ ਦਾ ਪਿਓ ਮੁੰਡੇ ਵਾਲਿਆਂ ਦੇ ਘਰੇ ਜਾਂਦੇ ਆ ਤੇ ਗੱਲਬਾਤ ਕਰਦੇ ਆ, ਪਰ ਗੱਲਬਾਤ ਦੇ ਦੌਰਾਨ ਕੋਈ ਕਾਰਨ ਨਹੀਂ ਪਤਾ ਲੱਗਦਾ ਵੀ ਮੁੰਡੇ ਵਾਲੇ ਜਵਾਬ ਕਿਉਂ ਦੇ ਰਹੇ ਆ।
ਅੱਛਾ।
ਕੋਈ ਠੋਸ ਕਾਰਨ ਪਤਾ ਹੀ ਨਹੀਂ ਲੱਗਦਾ।
ਹੂੰ।
ਸੁਖਮਣੀ ਦਾ ਪਿਓ ਘਰੇ ਆਉਂਦਾ, ਉਦਾਸ ਚਿਹਰੇ ਨਾਲ ਉਹਦੀ ਮਾਂ ਨੂੰ ਦੱਸਦੇ ਵੀ ਅਸੀਂ ਸਾਰਾ ਕੁਝ ਪਤਾ ਕਰਕੇ ਆਏ ਹਾਂ, ਪਰ ਸਾਨੂੰ ਕਾਰਨ ਨਹੀਂ ਪਤਾ ਲੱਗਿਆ ਵੀ ਮੁੰਡੇ ਵਾਲੇ ਜਵਾਬ ਕਿਉਂ ਦੇ ਰਹੇ ਆ। ਕਿਉਂਕਿ ਬਹੁਤ ਵੱਡੀ ਬਦਨਾਮੀ ਹੁੰਦੀ ਹੈ ਜੇ ਕਿਸੇ ਧੀ ਦਾ ਜਾਂ ਕਿਸੇ ਪੁੱਤ ਦਾ ਰਿਸ਼ਤਾ ਟੁੱਟ ਜੇ।
ਹੂੰ।
ਖਾਸ ਕਰ ਧੀ ਵਾਲਿਆਂ 'ਤੇ ਤਾਂ ਹੋਰ ਵੀ ਤਲਵਾਰ ਲਟਕ ਜਾਂਦੀ ਹੈ ਵੀ ਅੱਗੇ ਨੂੰ ਕੋਈ ਚੱਜ ਦਾ ਰਿਸ਼ਤਾ ਮਿਲੂ ਜਾਂ ਨਹੀਂ ਮਿਲੂ।
ਬਿਲਕੁਲ।
ਉਹਨਾਂ ਦੀਆਂ ਲੱਖ ਕੋਸ਼ਿਸ਼ਾਂ ਦੇ ਬਾਵਜੂਦ ਵੀ ਮੁੰਡੇ ਵਾਲੇ ਕੋਈ ਲੱਤ ਬਾਂਹ ਨਹੀਂ ਫੜਾਉਂਦੇ ਤੇ ਰਿਸ਼ਤਾ ਅਖੀਰ ਨੂੰ ਟੁੱਟ ਜਾਂਦਾ।
ਓਹੋ।
ਇਹ ਗੱਲ ਜਦੋਂ ਸੁਖਮਣੀ ਨੂੰ ਪਤਾ ਲੱਗਦੀ ਹੈ ਤਾਂ ਉਹ ਦੁਬਾਰਾ ਮੁੰਡੇ ਨੂੰ ਫੋਨ ਕਰਦੀ ਹੈ, ਬਾਰ-ਬਾਰ ਫੋਨ ਟਰਾਈ ਕਰਦੀ ਹੈ, ਪਰ ਉਹ ਮੁੰਡਾ ਉਹਦਾ ਫੋਨ ਨਹੀਂ ਚੱਕਦਾ।
ਅੱਛਾ।
ਉਹ ਅੰਦਰੋਂ ਟੁੱਟ ਜਾਂਦੀ ਹੈ ਵੀ ਆਹ ਮੇਰੇ ਨਾਲ ਕੀ ਬਣ ਗਿਆ।
ਹੂੰ। ਹੂੰ।
ਕਿਉਂਕਿ ਕੁੜੀ ਆਪਣੇ ਅੰਦਰ ਇੱਕ ਸੱਧਰਾਂ ਬੁਣਨ ਲੱਗ ਜਾਂਦੀ ਹੈ, ਆਪਣੇ ਹਮਸਫਰ ਦਾ ਚਿਹਰਾ ਯਾਦ ਕਰਦੀ ਹੈ, ਆਪਣੇ ਹਮਸਫਰ ਦਾ ਘਰ-ਬਾਰ ਉਹਨੂੰ ਆਪਦਾ ਲੱਗਣ ਲੱਗ ਜਾਂਦਾ।
ਹੂੰ।
ਤੇ ਜਦੋਂ ਇਹ ਗੱਲ ਪਤਾ ਲੱਗੇ ਤਾਂ ਉਸ ਕੁੜੀ 'ਤੇ ਕੀ ਬੀਤਦੀ ਹੈ ਇਹ ਉਹ ਜਾਂ ਉਹਦਾ ਪਰਮਾਤਮਾ ਹੀ ਜਾਣਦਾ।
ਹੂੰ।
ਸੁਖਮਣੀ ਟੁੱਟ ਜਾਂਦੀ ਹੈ। ਉਹ ਪਰਮਾਤਮਾ ਅੱਗੇ ਅਰਦਾਸ ਕਰਦੀ ਹੈ, ਪਾਠ ਕਰਦੀ ਹੈ ਵੀ ਮੇਰਾ ਕਿਸੇ ਤਰ੍ਹਾਂ ਪਰਮਾਤਮਾ ਰਿਸ਼ਤਾ ਬਚਾ ਦੇ, ਮੈਂ ਐਡੇ ਕਿਹੜੇ ਗੁਨਾਹ ਕਰਤੇ ਜਿਹੜੇ ਮੈਨੂੰ ਆਹ ਸਜ਼ਾ ਮਿਲ ਰਹੀ ਹੈ।
ਹੂੰ।
ਉਹ ਮਨ ਹੀ ਮਨ ਇਹ ਵੀ ਸੋਚਦੀ ਹੈ ਵੀ ਜੇ ਮੈਂ ਮੁੰਡੇ ਦੀ ਮਾਂ ਨੂੰ ਇੱਕ ਵਾਰ ਮਿਲ ਲਾਂ, ਮੈਂ ਉਹਦੇ ਪੈਰੀਂ ਪੈ ਜਾਊਂਗੀ, ਮੈਂ ਉਹਨੂੰ ਕਹਿ ਦੂੰ ਵੀ ਮਾਂ ਮੇਰੇ ਨਾਲ ਐਡਾ ਧੱਕਾ ਨਾ ਕਰ।
ਪਰ ਇਹ ਸਾਰੀਆਂ ਉਹਦੀਆਂ ਗੱਲਾਂ ਹੀ ਸੀ, ਉਹ ਕਰ ਵੀ ਕੁਛ ਨਹੀਂ ਸਕਦੀ ਸੀ। ਨਾ ਤਾਂ ਉਹ ਮੁੰਡੇ ਵਾਲਿਆਂ ਦੇ ਘਰੇ ਸਿੱਧਾ ਜਾ ਸਕਦੀ ਸੀ। ਉਹਦੇ ਘਰਦਿਆਂ ਨੇ ਵੀ ਜਵਾਬ ਦੇ ਦਿੱਤਾ ਸੀ ਵੀ ਅੱਜ ਤੋਂ ਬਾਅਦ ਉਸ ਮੁੰਡੇ ਦੀ ਗੱਲ ਇਸ ਘਰ 'ਚ ਨਾ ਹੋਵੇ।
ਹੂੰ।
ਸੁਖਮਣੀ ਆਪਣੇ ਆਪ ਨੂੰ ਬਹੁਤ ਔਖਾ ਸੰਭਾਲਦੀ ਹੈ, ਪਰ ਤਦ ਤੱਕ ਉਹਦੀ ਪੜ੍ਹਾਈ ਪੂਰੀ ਹੋ ਗਈ ਸੀ।
ਹੂੰ। ਅੱਛਾ।
ਤੇ ਖੁਸ਼ੀ ਦੀ ਗੱਲ ਇਹ ਸੀ ਵੀ ਸੁਖਮਣੀ ਨੇ ਯੂਨੀਵਰਸਿਟੀ 'ਚ ਟੌਪ ਕਰਿਆ ਸੀ।
ਅੱਛਾ।
ਪਰ ਉਹਨੂੰ ਆਪਦੀ ਇਹ ਖੁਸ਼ੀ ਦੁੱਖਾਂ ਸਾਹਮਣੇ ਛੋਟੀ ਲੱਗਦੀ ਸੀ।
ਹੂੰ।
ਉਹਨੂੰ ਇਹ ਲੱਗਦਾ ਸੀ ਵੀ ਮੈਂ ਇਹ ਪ੍ਰਾਪਤੀਆਂ ਕੀ ਕਰਨੀਆਂ ਨੇ, ਜ਼ਿੰਦਗੀ ਦੀ ਸਭ ਤੋਂ ਵੱਡੀ ਬਾਜੀ ਤਾਂ ਮੈਂ ਹਾਰ ਹੀ ਚੁੱਕੀ ਹਾਂ।
ਹੂੰ।
ਇੱਕ ਚਾਅ ਹੁੰਦਾ, ਇੱਕ ਖੁਸ਼ੀ ਹੁੰਦੀ ਹੈ ਵੀ ਮੇਰਾ ਰਿਸ਼ਤਾ ਹੋਊਗਾ, ਮੈਂ ਉਸ ਘਰੇ ਜਾਊਂਗੀ। ਜਦ ਮੇਰੇ ਪੱਲੇ ਉਹੀ ਨਹੀਂ ਪਿਆ ਤਾਂ ਮੈਂ ਹੋਰ ਕਰਨਾ ਕੀ ਹੈ।
ਬਿਲਕੁਲ।
ਚਲੋ ਸਮਾਂ ਬੀਤਦਾ, ਉਹਦੀਆਂ ਸਹੇਲੀਆਂ ਉਹਨੂੰ ਸਮਝਾਉਂਦੀਆਂ, ਉਹਦਾ ਪਰਿਵਾਰ ਉਹਨੂੰ ਸੰਭਾਲਦਾ ਅਤੇ ਉਹ ਹੌਲੀ ਹੌਲੀ ਉਸ ਦਰਦ ਚੋਂ ਨਿਕਲਣਾ ਸ਼ੁਰੂ ਕਰ ਦਿੰਦੀ ਹੈ।
ਅੱਛਾ।
ਸਮਾਂ ਪਾ ਕੇ ਉਹਨੂੰ ਇੱਕ ਹੋਰ ਰਿਸ਼ਤਾ ਆਉਂਦਾ। ਇਸ ਵਾਰ ਫੇਰ ਬਾਹਰਲੇ ਮੁੰਡੇ ਦਾ ਰਿਸ਼ਤਾ ਸੀ ਅਤੇ ਮੁੰਡਾ ਸੀ ਆਸਟ੍ਰੇਲੀਆ।
ਅੱਛਾ। ਅੱਛਾ।
ਉਵੇਂ ਪਹਿਲਾਂ ਵਾਂਗੂ ਮੁੰਡੇ ਵਾਲੇ ਆਉਂਦੇ ਆ, ਰਿਸ਼ਤਾ ਦੇਖ ਕੇ ਜਾਂਦੇ ਆ ਅਤੇ ਕੁੜੀ ਨੂੰ ਪਸੰਦ ਕਰ ਜਾਂਦੇ ਆ, ਕਿਉਂਕਿ ਸੁਖਮਣੀ ਸੋਹਣੀ ਬਹੁਤ ਸੀ।
ਬਾਕੀ ਉਹ ਪੜ੍ਹਾਈ 'ਚ ਵੀ ਹੁਸ਼ਿਆਰ ਸੀ।
ਬਿਲਕੁਲ ਜੀ। ਉਹ ਆਪਣੇ ਦੁੱਖ ਆਪਣੇ ਅੰਦਰ ਸਮਾ ਲੈਂਦੀ, ਪਰ ਚਿਹਰਾ ਹੱਸਦਾ ਰੱਖਦੀ। ਉਹਨੂੰ ਇਹ ਹੁੰਦਾ ਵੀ ਮੈਨੂੰ ਦੇਖ ਕੇ ਮੇਰਾ ਪਿਓ ਹਮੇਸ਼ਾ ਖੁਸ਼ ਰਹੇ।
ਹੂੰ।
ਉਹ ਆਪਣੇ ਪਿਓ ਨੂੰ ਕਹਿ ਵੀ ਦਿੰਦੀ ਵੀ ਡੈਡੀ ਤੂੰ ਮੁੱਛ ਕੁੰਡੀ ਰੱਖਿਆ ਕਰ, ਖੜ੍ਹੀ ਰੱਖਿਆ ਕਰ ਮੁੱਛ, ਟੈਨਸ਼ਨ ਨਾ ਲਿਆ ਕਰ ਸਾਡੇ ਹੁੰਦੇ।
ਹੂੰ। ਅੱਛਾ।
ਉਸ ਮੁੰਡੇ ਨਾਲ ਵੀ ਸੁਖਮਣੀ ਦੀ ਫੋਨ 'ਤੇ ਗੱਲਬਾਤ ਸ਼ੁਰੂ ਹੋ ਜਾਂਦੀ ਹੈ। ਜਿੱਥੇ ਜਸਕਰਨ ਨਾਲ ਉਹਦੀ ਹਫ਼ਤੇ 'ਚ ਇੱਕ ਵਾਰ ਗੱਲ ਹੁੰਦੀ, ਇਸ ਮੁੰਡੇ ਨਾਲ ਉਹਦੀ ਹਫ਼ਤੇ 'ਚ ਦੋ ਤਿੰਨ ਵਾਰ ਗੱਲ ਹੋ ਜਾਣੀ। ਉਸ ਮੁੰਡੇ ਨੇ ਪੰਜ ਵਜੇ ਜਦੋਂ ਕੰਮ ਤੋਂ ਛੁੱਟੀ ਕਰਨੀ ਤਾਂ ਉਹਨੇ ਸੁਖਮਣੀ ਨੂੰ ਕਾਲ ਲਾ ਲੈਣੀ। ਸੁਖਮਣੀ ਦਾ ਟਾਈਮ ਬੰਨਿਆ ਗਿਆ ਵੀ ਪੰਜ ਵਜੇ 'ਤੇ ਮੈਂ ਉਹਦੇ ਨਾਲ ਗੱਲ ਕਰਨੀ ਕਰਨੀ ਹੈ। ਉਹਨੇ ਆਪਣੇ ਆਪ ਨੂੰ ਫੇਰ ਸੰਭਾਲਿਆ ਅਤੇ ਉਹ ਖੁਸ਼ ਸੀ ਕਿਉਂਕਿ ਇਹ ਮੁੰਡਾ ਉਸ ਮੁੰਡੇ ਨਾਲੋਂ ਜ਼ਿਆਦਾ ਪੜ੍ਹਿਆ ਲਿਖਿਆ ਸੀ। ਇਸ ਮੁੰਡੇ ਨਾਲ ਉਹਦਾ ਲਗਾਅ ਵੀ ਜ਼ਿਆਦਾ ਹੋ ਗਿਆ ਸੀ ਕਿਉਂਕਿ ਗੱਲ ਹਫ਼ਤੇ 'ਚ ਦੋ ਤਿੰਨ ਵਾਰ ਹੋ ਜਾਂਦੀ ਸੀ।
ਅੱਛਾ।
ਉਹ ਸੋਚਦੀ ਹੈ ਵੀ ਸ਼ਾਇਦ ਉਹ ਮੁੰਡਾ ਮੇਰੇ ਕਿਸਮਤ 'ਚ ਲਿਖਿਆ ਹੀ ਨਹੀਂ ਸੀ, ਮੇਰੇ ਲਈ ਤਾਂ ਇਹ ਮੁੰਡਾ ਬਣਿਆ ਸੀ।
ਹੂੰ।
ਸੁਖਮਣੀ ਨੂੰ ਉਸ ਮੁੰਡੇ ਨਾਲ ਗੱਲ ਕਰਦਿਆਂ ਕਾਫੀ ਸਮਾਂ ਹੋ ਗਿਆ ਸੀ ਅਤੇ ਉਹਨੇ ਜਦੋਂ ਪੰਜਾਬ 'ਚ ਘਰ ਪਾਇਆ ਤਾਂ ਉਹਨੇ ਕੱਲੀ ਕੱਲੀ ਚੀਜ਼ ਸੁਖਮਣੀ ਦੇ ਹਿਸਾਬ ਨਾਲ ਲਾਈ।
ਹੂੰ। ਅੱਛਾ।
ਉਹਨੇ ਹਰ ਗੱਲ 'ਚ ਸੁਖਮਣੀ ਦੀ ਰਾਏ ਲੈਣੀ ਅਤੇ ਸੁਖਮਣੀ ਵੀ ਪੱਬਾਂ ਭਾਰ ਹੋ ਜਾਂਦੀ ਵੀ ਸ਼ੁਕਰ ਹੈ ਪਰਮਾਤਮਾ, ਮੈਂ ਪਤਾ ਨਹੀਂ ਕਿਹੜੇ ਮੋਤੀ ਪੁੰਨ ਕੀਤੇ ਆ ਜਿਹੜਾ ਮੈਨੂੰ ਇਹੋ ਜਿਹਾ ਸਹੁਰਾ ਪਰਿਵਾਰ ਮਿਲਿਆ। ਉਹਨੂੰ ਆਪਦਾ ਪੁਰਾਣਾ ਦੁੱਖ ਭੁੱਲ ਗਿਆ ਸੀ।
ਹੂੰ। ਹੂੰ।
ਸੁਖਮਣੀ ਉਸ ਮੁੰਡੇ ਨਾਲ ਗੱਲ ਕਰਦੀ ਹੈ ਵੀ ਮੈਂ ਪੜ੍ਹਾਈ ਪੂਰੀ ਕਰ ਲਈ, ਹੁਣ ਮੈਂ ਅੱਗੇ ਪੜ੍ਹਨਾ ਚਾਹੁੰਦੀ ਹਾਂ। ਉਹ ਮੁੰਡਾ ਕਹਿੰਦਾ ਵੀ ਮੈਂ ਸਾਲ ਤੱਕ ਆ ਹੀ ਜਾਣਾ, ਵੀ ਤੇਰੀ ਪੜ੍ਹਾਈ ਵਿੱਚ ਰਹਿ ਜੂਗੀ, ਆਪਣਾ ਵਿਆਹ ਹੋ ਹੀ ਜਾਣਾ ਸਾਲ ਤੱਕ, ਵੀ ਤੂੰ ਜਦੋਂ ਮੇਰੇ ਕੋਲ ਆ ਗਈ ਆਸਟ੍ਰੇਲੀਆ ਉਹ ਤੋਂ ਬਾਅਦ ਆਪਦੀ ਪੜ੍ਹਾਈ ਸ਼ੁਰੂ ਕਰ ਲਈ, ਵੀ ਫਿਲਹਾਲ ਰਹਿਣ ਦੇ ਪੜ੍ਹਾਈ ਨੂੰ।
ਹੂੰ। ਅੱਛਾ।
ਉਹ ਉਹਦੀ ਗੱਲ ਮੰਨ ਵੀ ਲੈਂਦੀ ਹੈ ਵੀ ਠੀਕ ਹੈ ਇਹਦੀ ਗੱਲ।
ਹੂੰ।
ਸਮਾਂ ਵਧੀਆ ਲੰਘ ਰਿਹਾ ਸੀ ਅਤੇ ਇੱਕ ਦਿਨ ਉਹਦੀ ਸੱਸ ਦਾ ਉਹਨੂੰ ਫੋਨ ਆਉਂਦਾ ਵੀ ਮੈਨੂੰ ਤੇਰੀ ਡੇਟ ਆਫ ਬਰਥ ਚਾਹੀਦੀ ਹੈ।
ਅੱਛਾ।
ਅਤੇ ਉਹ ਆਪਣੀ ਸੱਸ ਨੂੰ ਸੁੱਤੇ ਸੁਭਾਈ ਆਪਦੀ ਡੇਟ ਆਫ ਬਰਥ ਭੇਜ ਦਿੰਦੀ ਹੈ।
ਅੱਛਾ।
ਅਤੇ ਦੋ ਕੁ ਦਿਨ ਬਾਅਦ ਉਹਦੀ ਸੱਸ ਦਾ ਉਹਦੇ ਡੈਡੀ ਨੂੰ ਫੋਨ ਆਉਂਦਾ, ਸਾਡਾ ਇਸ ਰਿਸ਼ਤੇ ਤੋਂ ਜਵਾਬ ਹੈ।
ਅੱਛਾ।
ਜਦੋਂ ਸੁਖਮਣੀ ਦਾ ਪਿਓ ਰਿਸ਼ਤਾ ਟੁੱਟਣ ਦਾ ਕਾਰਨ ਪੁੱਛਦਾ ਤਾਂ ਉਹ ਕਹਿੰਦੇ ਆ ਵੀ ਅਸੀਂ ਕੁੰਡਲੀ ਦਿਖਾਈ ਸੀ, ਤੁਹਾਡੀ ਕੁੜੀ ਮੰਗਲੀਕ ਹੈ, ਅਸੀਂ ਇਸ ਕੁੜੀ ਦਾ ਰਿਸ਼ਤਾ ਨਹੀਂ ਲੈ ਸਕਦੇ।
ਅੱਛਾ।
ਉਹਦਾ ਪਿਓ ਆਪਣੀ ਕੁੜਮਣੀ ਨਾਲ ਲੜਦਾ ਵੀ ਤੁਹਾਨੂੰ ਉਦੋਂ ਨਹੀਂ ਸੀ ਦਿਖਦਾ, ਛੇ ਮਹੀਨੇ ਹੋ ਗਏ ਤੁਹਾਡਾ ਮੁੰਡਾ ਸਾਡੀ ਕੁੜੀ ਨਾਲ ਗੱਲਬਾਤ ਕਰਦਾ, ਉਦੋਂ ਦੇ ਤੁਸੀਂ ਕੁੰਡਲੀਆਂ ਨਹੀਂ ਦਿਖਾ ਸਕੇ, ਨਾਲੇ ਤੁਸੀਂ ਐਂ ਕਿਵੇਂ ਰਿਸ਼ਤਾ ਤੋੜ ਦੋਗੇ?
ਹੂੰ। ਹੂੰ। ਹੂੰ।
ਚਾਰ ਬੰਦੇ ਇਕੱਠੇ ਕਰਕੇ ਸੁਖਮਣੀ ਦਾ ਪਿਓ ਮੁੰਡੇ ਵਾਲਿਆਂ ਦੇ ਘਰੇ ਜਾਂਦਾ, ਪਰ ਉਹ ਫੇਰ ਕੋਈ ਲੱਤ ਬਾਂਹ ਨਹੀਂ ਫੜਾਉਂਦੇ। ਉਹ ਕਹਿੰਦੇ ਜਦੋਂ ਅਸੀਂ ਕਹਿ ਹੀ ਦਿੱਤਾ ਵੀ ਕੁੜੀ ਮੰਗਲੀਕ ਹੈ, ਸਾਨੂੰ ਰਿਸ਼ਤਾ ਨਹੀਂ ਮਨਜ਼ੂਰ, ਐਂ ਤੁਸੀਂ ਧੱਕੇ ਨਾਲ ਰਿਸ਼ਤਾ ਕਰ ਦੋਗੇ?
ਹੂੰ।
ਉਹਦਾ ਪਿਓ ਚੁੱਪਚਾਪ ਉੱਥੋਂ ਉੱਠ ਕੇ ਘਰੇ ਆ ਜਾਂਦਾ।
ਓਹੋ!
ਪਰਿਵਾਰ ਦਾ ਰੋ ਰੋ ਬੁਰਾ ਹਾਲ ਹੋ ਜਾਂਦਾ ਹੈ।
ਹੂੰ।
ਸੁਖਮਣੀ ਫੇਰ ਅਰਦਾਸਾਂ ਕਰਦੀ ਵੀ ਪਰਮਾਤਮਾ ਕੋਈ ਚਮਤਕਾਰ ਕਰ, ਕੋਈ ਦਇਆ ਕਰ ਮੇਰੇ 'ਤੇ, ਪਰ ਪਰਮਾਤਮਾ ਨਹੀਂ ਬੋਲਦਾ।
ਹਾਂ। ਹੂੰ।
ਰਿਸ਼ਤੇ ਤੋਂ ਜਵਾਬ ਹੋ ਜਾਂਦਾ। ਸੁਖਮਣੀ ਟੁੱਟ ਜਾਂਦੀ ਹੈ। ਪਹਿਲੀ ਵਾਰੀ ਜ਼ਿੰਦਗੀ 'ਚ ਸੁਖਮਣੀ ਦੇ ਪਿਓ ਨੇ ਸੁਖਮਣੀ ਨੂੰ ਇਸ ਹਾਲਤ 'ਚ ਦੇਖਿਆ। ਉਹ ਉਹਨੂੰ ਸੰਭਾਲਣ ਦੀ ਕੋਸ਼ਿਸ਼ ਕਰਦਾ।
ਹੂੰ।
ਉਹ ਕਹਿੰਦਾ ਪੁੱਤ ਤੂੰ ਦੁਬਾਰੇ ਪੜ੍ਹਨ ਲੱਗ ਜਾ। ਉਹ ਕਹਿੰਦੀ ਡੈਡੀ ਐਡਮਿਸ਼ਨਾਂ ਦਾ ਟਾਈਮ ਤਾਂ ਲੰਘ ਗਿਆ, ਨਾਲੇ ਮੇਰਾ ਹੁਣ ਅੱਗੇ ਪੜ੍ਹਨ ਦਾ ਮਨ ਹੈ ਨਹੀਂ।
ਹੂੰ। ਹੂੰ। ਬਿਲਕੁਲ।
ਕਿਉਂਕਿ ਸੁਖਮਣੀ ਨੂੰ ਟੈਕਨੋਲੋਜੀ ਨਾਲ ਬੜਾ ਪਿਆਰ ਸੀ, ਉਹ ਕੰਪਿਊਟਰ ਦੀ ਸਟੂਡੈਂਟ ਸੀ।
ਹੂੰ। ਹੂੰ।
ਤਾਂ ਉਹਦਾ ਪਿਓ ਕਹਿੰਦਾ ਵੀ ਪੁੱਤ ਮੈਂ ਤੈਨੂੰ ਨਵਾਂ ਫੋਨ ਲਿਆ ਦਿੰਦਾ, ਵੀ ਚੱਲ ਨਾਲੇ ਤਾਂ ਤੂੰ ਧਿਆਨੇ ਲੱਗੀ ਰਿਹਾ ਕਰੇਂਗੀ, ਨਾਲੇ ਕੁਝ ਨਵਾਂ ਸਿੱਖ ਲਏਂਗੀ ਤੂੰ।
ਹੂੰ।
ਚਲੋ ਉਹਦਾ ਪਿਓ ਉਹਨੂੰ ਨਵਾਂ ਫੋਨ ਲਿਆ ਦਿੰਦਾ।
ਅੱਛਾ।
ਅਤੇ ਉਦੋਂ ਨਵੀਂ ਨਵੀਂ ਫੇਸਬੁੱਕ ਆਈ ਸੀ ਅਤੇ ਸੁਖਮਣੀ ਨੇ ਫੇਸਬੁੱਕ I D ਬਣਾਈ ਅਤੇ ਫੇਸਬੁੱਕ ਚਲਾਉਣਾ ਸ਼ੁਰੂ ਕਰ ਦਿੰਦੀ ਹੈ।
ਅੱਛਾ। ਅੱਛਾ।
ਧਿਆਨੇ ਵੀ ਲੱਗੀ ਰਹਿੰਦੀ ਹੈ ਅਤੇ ਕੁਛ ਨਵਾਂ ਵੀ ਸਿੱਖਦੀ ਹੈ ਫੋਨ 'ਚੋਂ।
ਹੂੰ।
ਇੱਕ ਦਿਨ ਸੁਖਮਣੀ ਨੂੰ ਫੇਸਬੁੱਕ ਦੇ ਉੱਪਰ ਕਿਸੇ ਦਾ ਮੈਸੇਜ ਆਇਆ।
ਹੂੰ।
ਸੁਖਮਣੀ ਨੇ ਇਗਨੋਰ ਕਰਤਾ।
ਅੱਛਾ।
ਸੁਖਮਣੀ ਨੂੰ ਰੋਜ਼ ਉਸੇ I D ਤੋਂ ਮੈਸੇਜ ਆਉਣੇ ਸ਼ੁਰੂ ਹੋ ਜਾਂਦੇ ਆ।
ਅੱਛਾ।
ਤਾਂ ਇੱਕ ਦਿਨ ਸੋਚਦੀ ਹੈ ਵੀ ਰੋਜ਼ ਮੈਸੇਜ ਕਰਦਾ ਕੋਈ, ਵੀ ਅੱਜ ਦੇਖ ਹੀ ਲੈਂਦੇ ਵੀ ਕੌਣ ਮੈਸੇਜ ਕਰਦਾ।
ਹੂੰ। ਹੂੰ।
ਉਹ ਜਦੋਂ ਉਹਦਾ ਰਿਪਲਾਈ ਕਰਦੀ ਹੈ ਤਾਂ ਉਹਨਾਂ ਦੀ ਗੱਲਬਾਤ ਸ਼ੁਰੂ ਹੋ ਜਾਂਦੀ ਹੈ।
ਅੱਛਾ।
ਸੁਖਮਣੀ ਨੂੰ ਲੱਗਦਾ ਵੀ ਮੇਰਾ ਕੋਈ ਜਾਣ ਪਛਾਣ ਵਾਲਾ ਨਾ ਹੋਵੇ, ਮੇਰਾ ਕੋਈ ਜਾਣਕਾਰ ਨਾ ਹੋਵੇ, ਪਰ ਉਹਨੂੰ ਪਤਾ ਲੱਗਦਾ ਵੀ ਇਹ ਮੇਰਾ ਜਾਣਕਾਰ ਨਹੀਂ।
ਹੂੰ। ਅੱਛਾ।
ਅੱਗੋਂ ਮੁੰਡਾ ਕਹਿੰਦਾ ਵੀ ਮੈਂ ਤੁਹਾਡੇ ਨਾਲ ਦੋਸਤੀ ਕਰਨੀ ਹੈ।
ਅੱਛਾ।
ਉਹ ਕਹਿੰਦੀ ਮੈਂ ਹੱਥ ਜੋੜੇ, ਮੈਂ ਇਸ ਰਿਸ਼ਤਿਆਂ ਦੇ ਝੰਜਟ ਚੋਂ ਨਿਕਲ ਚੁੱਕੀ ਹਾਂ, ਪਹਿਲਾਂ ਇਹ ਰਿਸ਼ਤੇ ਮੇਰੀ ਜ਼ਿੰਦਗੀ ਬਰਬਾਦ ਕਰ ਚੁੱਕੇ ਨੇ, ਮੈਂ ਕਿਸੇ ਝੰਜਟ 'ਚ ਨਹੀਂ ਪੈਣਾ।
ਅੱਛਾ।
ਅਤੇ ਉਹ ਮੁੰਡਾ ਜਦੋਂ ਇਸ ਚੀਜ਼ ਦਾ ਕਾਰਨ ਪੁੱਛਦਾ ਹੈ ਤਾਂ ਉਹ ਭਾਵੁਕ ਹੋ ਕੇ ਸਾਰੀ ਗੱਲ ਉਹਨੂੰ ਦੱਸ ਬੈਠਦੀ ਹੈ।
ਅੱਛਾ।
ਦੋ ਤਿੰਨ ਦਿਨਾਂ ਬਾਅਦ ਉਹ ਮੁੰਡੇ ਦਾ ਮੈਸੇਜ ਫੇਰ ਆਉਂਦਾ। ਉਹ ਕਹਿੰਦਾ ਮੈਂ ਤੇਰੇ ਨਾਲ ਕੋਈ ਦੋਸਤੀ ਨਹੀਂ ਰੱਖਣੀ, ਮੈਂ ਤੇਰੇ ਨਾਲ ਵਿਆਹ ਹੀ ਕਰਾਉਣਾ।
ਹੂੰ।
ਸੁਖਮਣੀ ਸੋਚਦੀ ਹੈ ਵੀ ਪਹਿਲਾਂ ਦੋ ਮੁੰਡਿਆਂ ਨੇ ਮੈਨੂੰ ਲਾਰਾ ਲਾ ਕੇ ਛੱਡਤਾ, ਇਹ ਵੀ ਛੱਡ ਦੂਗਾ, ਨਾਲੇ ਬਾਹਰ ਬੈਠੇ ਨੇ ਮੇਰਾ ਦੇਖਿਆ ਕੀ ਹੈ।
ਹੂੰ।
ਉਹ ਕਹਿੰਦੀ ਕੋਈ ਨਾ ਕਰਾ ਲਈ।
ਅੱਛਾ।
ਉਹ ਕਹਿੰਦਾ ਮੈਨੂੰ ਤੇਰਾ ਪਤਾ ਭੇਜ, ਮੈਂ ਮੇਰੀ ਮਾਂ ਨੂੰ ਤੁਹਾਡੇ ਘਰੇ ਭੇਜਣਾ ਰਿਸ਼ਤੇ ਵਾਸਤੇ।
ਅੱਛਾ।
ਸੁਖਮਣੀ ਨੂੰ ਲੱਗਦਾ ਵੀ ਮੁੰਡੇ ਕਿੱਥੇ ਹੱਥ ਧਰਾਉਂਦੇ ਆ, ਬਾਹਰ ਬੈਠਾ ਉਹ, ਮੈਨੂੰ ਕੀ ਜਾਣਦਾ, ਐਵੇਂ ਲਾਰਾ ਲਾਉਂਦਾ।
ਹੂੰ। ਹੂੰ।
ਸੁਖਮਣੀ ਉਹਨੂੰ ਆਪਦਾ ਐਡਰੈਸ ਦੇ ਦਿੰਦੀ ਹੈ।
ਅੱਛਾ।
ਉਹ ਮੁੰਡਾ ਸੁਖਮਣੀ ਤੋਂ ਐਡਰੈਸ ਲੈ ਕੇ ਆਪਦੇ ਘਰਦਿਆਂ ਨੂੰ ਸੁਖਮਣੀ ਦੇ ਘਰੇ ਭੇਜ ਦਿੰਦਾ।
ਅੱਛਾ।
ਸੁਖਮਣੀ ਆਪਣੇ ਪਿਓ ਤੋਂ ਕੋਈ ਗੱਲ ਨਹੀਂ ਸੀ ਛੁਪਾਉਂਦੀ।
ਹੂੰ।
ਉਹਨੇ ਆਪਣੇ ਪਿਓ ਨੂੰ ਦੱਸਤਾ ਸੀ ਵੀ ਮੇਰੀ ਫੇਸਬੁੱਕ 'ਤੇ ਕਿਸੇ ਮੁੰਡੇ ਨਾਲ ਗੱਲ ਹੋਈ ਹੈ ਅਤੇ ਉਹ ਮੁੰਡਾ ਮੈਨੂੰ ਇਹ ਕਹਿ ਰਿਹਾ, ਮੈਂ ਆਪਣਾ ਐਡਰੈਸ ਵੀ ਦੇਤਾ ਵੀ ਹੋ ਸਕਦਾ ਉਹ ਰਿਸ਼ਤਾ ਲੈ ਕੇ ਆਉਣ, ਜੇ ਨਾ ਵੀ ਲੈ ਕੇ ਆਉਣਗੇ ਮੈਨੂੰ ਤਾਂ ਵੀ ਕੋਈ ਫਿਕਰ ਨਹੀਂ।
ਹੂੰ।
ਉਹਦਾ ਪਿਓ ਕਹਿੰਦਾ ਠੀਕ ਹੈ।
ਹੂੰ।
ਥੋੜ੍ਹੇ ਦਿਨਾਂ ਬਾਅਦ ਉਸ ਮੁੰਡੇ ਦੇ ਘਰ ਦੇ ਸੁਖਮਣੀ ਦੇ ਘਰੇ ਆਉਂਦੇ ਆ ਰਿਸ਼ਤਾ ਲੈ ਕੇ।
ਅੱਛਾ।
ਹੂੰ।
ਰਿਸ਼ਤਾ ਚੰਗਾ ਸੀ ਤੇ ਸੁਖਮਣੀ ਦੇ ਘਰਦਿਆਂ ਨੂੰ ਇਹ ਵੀ ਸੀ ਵੀ ਦੋ ਰਿਸ਼ਤੇ ਪਹਿਲਾਂ ਟੁੱਟ ਗਏ, ਹੁਣ ਪਤਾ ਨਹੀਂ ਕੋਈ ਚੰਗਾ ਰਿਸ਼ਤਾ ਮਿਲਣਾ ਜਾਂ ਨਹੀਂ ਮਿਲਣਾ। ਤਾਂ ਉਹ ਇਹ ਕਹਿ ਦਿੰਦੇ ਆ ਵੀ ਠੀਕ ਹੈ, ਕੋਈ ਗੱਲ ਨਹੀਂ, ਜਦੋਂ ਮੁੰਡਾ ਆਇਆ ਆਪਾਂ ਉਦੋਂ ਗੱਲ ਕਰ ਲਾਂਗੇ।
ਹੂੰ।
ਇਸ ਗੱਲ 'ਚ ਉਹ ਨਾ ਤਾਂ ਹਾਮੀ ਭਰਦੇ ਆ, ਨਾ ਜਵਾਬ ਹੀ ਦੇ ਰਹੇ ਹੁੰਦੇ ਰਿਸ਼ਤੇ ਵਾਸਤੇ।
ਹੂੰ।
ਉਹਨਾਂ ਨੂੰ ਇਹ ਸੀ ਵੀ ਜੇ ਮੁੰਡਾ ਆਊਗਾ, ਦੇਖ Parkh ਲਵਾਂਗੇ ਤਾਂ ਅੱਗੇ ਗੱਲਬਾਤ ਤੋਰ ਲਾਂਗੇ।
ਹੂੰ।
ਉਧਰ ਸੁਖਮਣੀ ਵੀ ਉਸ ਮੁੰਡੇ 'ਤੇ ਯਕੀਨ ਕਰਨ ਲੱਗ ਜਾਂਦੀ ਹੈ ਤੇ ਦੋਨਾਂ ਦੀ ਗੱਲਬਾਤ ਸ਼ੁਰੂ ਹੋ ਜਾਂਦੀ ਹੈ ਤੇ ਦੋਨੇ ਵਧੀਆ ਤਰੀਕੇ ਨਾਲ ਗੱਲਬਾਤ ਕਰਨੀ ਸ਼ੁਰੂ ਕਰ ਦਿੰਦੇ ਆ।
ਅੱਛਾ। ਹੂੰ।
ਇਸੇ ਦੌਰਾਨ ਸੁਖਮਣੀ ਦੇ ਨਾਨੇ ਦੀ ਮੌਤ ਹੋ ਜਾਂਦੀ ਹੈ।
ਅੱਛਾ।
ਸਾਰਾ ਪਰਿਵਾਰ ਨਾਨਕੇ ਜਾਂਦਾ ਹੈ ਤੇ ਸੁਖਮਣੀ ਚਾਰ ਪੰਜ ਦਿਨ ਉੱਥੇ ਰਹਿਣ ਵਾਸਤੇ ਚਲੀ ਜਾਂਦੀ ਹੈ।
ਹੂੰ। ਅੱਛਾ।
ਸੁਖਮਣੀ ਦੇ ਨਾਨਕੇ ਘਰੇ ਕੋਈ ਅਫਸੋਸ ਕਰਨ ਆਉਂਦਾ ਹੈ ਤੇ ਉਹਨਾਂ ਨੂੰ ਸੁਖਮਣੀ ਕੰਮ ਕਰਦੀ ਬਹੁਤ ਸੋਹਣੀ ਲੱਗਦੀ ਹੈ ਤੇ ਉਹਨਾਂ ਦੇ ਮਨ 'ਚ ਇਹ ਵਿਚਾਰ ਆ ਜਾਂਦੇ ਵੀ ਅਸੀਂ ਇਸ ਕੁੜੀ ਦਾ ਰਿਸ਼ਤਾ ਲੈਣਾ।
ਅੱਛਾ। ਅੱਛਾ।
ਥੋੜ੍ਹੇ ਦਿਨਾਂ ਬਾਅਦ ਸੁਖਮਣੀ ਵਾਪਸ ਆ ਜਾਂਦੀ ਹੈ।
ਅੱਛਾ।
ਸੁਖਮਣੀ ਦਾ ਮਾਮਾ ਸੁਖਮਣੀ ਦੇ ਪਿਓ ਨੂੰ ਫੋਨ ਕਰਦਾ ਵੀ ਸੁਖਮਣੀ ਵਾਸਤੇ ਇੱਕ ਰਿਸ਼ਤੇ ਦੀ ਦੱਸ ਪਈ ਹੈ, ਤਾਂ ਸੁਖਮਣੀ ਦਾ ਪਿਓ ਉਹਨੂੰ ਹਾਮੀ ਭਰ ਦਿੰਦਾ ਵੀ ਕੋਈ ਗੱਲ ਨਹੀਂ, ਦੇਖ ਲਾਂਗੇ।
ਅੱਛਾ।
ਸੁਖਮਣੀ ਦੇ ਪਿਓ ਨੇ ਨਾ ਤਾਂ ਪਿਛਲੇ ਹੋਏ ਰਿਸ਼ਤੇ ਬਾਰੇ ਸੁਖਮਣੀ ਦੇ ਮਾਮੇ ਨੂੰ ਦੱਸਿਆ ਸੀ, ਕਿਉਂਕਿ ਉਹਦਾ ਆਪਦਾ ਮਨ ਹੀ ਨਹੀਂ ਸੀ ਖੜਿਆ।
ਉਹਨਾਂ ਨੂੰ ਇਹ ਸੀ ਵੀ ਪਹਿਲਾਂ ਵੀ ਦੋ ਬਾਹਰਲੇ ਮੁੰਡਿਆਂ ਨਾਲ ਰਿਸ਼ਤਾ ਹੋਇਆ ਸੀ, ਵੀ ਇਹ ਵੀ ਕੀ ਪਤਾ ਆਊ ਕਿ ਨਾ।
ਹਾਂ, ਜਦੋਂ ਇਹ ਗੱਲ ਸੁਖਮਣੀ ਨੂੰ ਪਤਾ ਲੱਗਦੀ ਹੈ ਤਾਂ ਉਹਦੇ ਡੈਡੀ ਨੂੰ ਕਹਿੰਦੀ ਹੈ ਵੀ ਡੈਡੀ, ਰਿਸ਼ਤਾ ਤੈਅ ਹੋ ਤਾਂ ਗਿਆ ਮੇਰਾ, ਹੁਣ ਕਿੱਥੇ ਕਰਨ ਲੱਗੇ ਹੋ ਤੁਸੀਂ ਮੇਰਾ ਰਿਸ਼ਤਾ?
ਹੂੰ।
ਉਹਦਾ ਡੈਡੀ ਕਹਿੰਦਾ ਪੁੱਤ ਬਾਹਰਲਾ ਮੁੰਡਾ ਉਹ, ਦੋ ਵਾਰੀ ਆਪਾਂ ਬਾਹਰਲੇ ਦੇਖ ਤਾਂ ਲਏ, ਨਿਭੇ ਨੇ ਆਪਣੇ ਨਾਲ।
ਹੂੰ।
ਉਹ ਆਪਦੀ ਭੈਣ ਨੂੰ ਫੋਨ ਕਰਦੀ ਹੈ, ਉਹਦੀ ਭੈਣ ਵੀ ਇਹੀ ਗੱਲ ਕਹਿੰਦੀ ਹੈ ਵੀ ਤੂੰ ਇੰਨੀ ਕਿੰਨੀ ਕੁ ਹੂਰ ਪਰੀ ਹੈ, ਤੈਨੂੰ ਦੇਖਿਆ ਨਹੀਂ ਪਰਖਿਆ ਨਹੀਂ ਮੁੰਡੇ ਨੇ, ਐਂ ਕਿਵੇਂ ਤੈਨੂੰ ਵਿਆਹ ਨੂੰ ਹਾਂ ਕਰਤੀ।
ਹੂੰ। ਹੂੰ।
ਸੁਖਮਣੀ ਦੇ ਲੱਖ ਕੋਸ਼ਿਸ਼ਾਂ ਦੇ ਬਾਵਜੂਦ ਵੀ ਉਹਦੇ ਘਰ ਦੇ ਨਹੀਂ ਮੰਨਦੇ, ਕਿਉਂਕਿ ਲਵ ਮੈਰਿਜ ਨੂੰ ਜਾਂ ਆਪ ਪਸੰਦ ਕੀਤੇ ਗਏ ਮੁੰਡੇ ਨੂੰ ਸਾਡੇ ਪਰਿਵਾਰ ਅੱਜ ਵੀ ਤਰਜੀਹ ਨਹੀਂ ਦਿੰਦੇ।
ਬਿਲਕੁਲ।
ਉਹਨਾਂ ਨੂੰ ਇਹ ਸੀ ਵੀ ਜੇ ਕੱਲ੍ਹ ਨੂੰ ਕਿਸੇ ਨੂੰ ਇਹ ਪਤਾ ਲੱਗ ਗਿਆ ਵੀ ਮੁੰਡਾ ਕੁੜੀ ਨੇ ਆਪ ਲੱਭਿਆ ਤਾਂ ਸਾਡੀ ਬੇਇੱਜ਼ਤੀ ਹੈ ਇਸ ਗੱਲ 'ਚ।
ਅੱਛਾ।
ਉਹਨਾਂ ਨੇ ਹਾਮੀ ਸਿਰਫ ਤਾਂ ਭਰੀ ਸੀ ਕਿਉਂਕਿ ਉਹਨਾਂ ਨੂੰ ਡਰ ਸੀ ਵੀ ਅੱਗੇ ਰਿਸ਼ਤਾ ਹੋਣਾ ਪਤਾ ਨਹੀਂ ਨਹੀਂ ਹੋਣਾ ਚੱਜ ਦਾ, ਕਿਉਂਕਿ ਦੋ ਰਿਸ਼ਤਿਆਂ ਤੋਂ ਪਹਿਲਾਂ ਜਵਾਬ ਹੋ ਗਿਆ ਸੀ।
ਹੂੰ। ਹੂੰ।
ਸੁਖਮਣੀ ਨੂੰ ਜਦੋਂ ਉਸ ਮੁੰਡੇ ਦਾ ਫੋਨ ਆਉਂਦਾ ਜਾਂ ਮੈਸੇਜ ਆਉਂਦਾ ਤਾਂ ਉਹਨੇ ਉਹ ਮੁੰਡੇ ਨੂੰ ਇਗਨੋਰ ਕਰਨਾ ਸ਼ੁਰੂ ਕਰਤਾ। ਉਹ ਕਹਿੰਦੀ ਵੀ ਮੈਂ ਮੰਗਲੀਕ ਹਾਂ, ਮੇਰੇ ਘਰਦਿਆਂ ਨੇ ਕੁੰਡਲੀ ਦਿਖਾਈ ਸੀ ਵੀ ਕੋਈ ਓੜ ਪੋੜ ਜਿਹਾ ਕਰਦੇ ਫਿਰਦੇ ਆ ਘਰਦੇ, ਅਤੇ ਉਹ ਕਹਿੰਦੇ ਹਜੇ ਗੱਲ ਨਹੀਂ ਕਰਨੀ। ਉਹ ਮੁੰਡਾ ਕਹਿੰਦਾ ਫਿਰ ਕੀ ਹੋ ਗਿਆ ਜੇ ਮੰਗਲੀਕ ਹੈ, ਵੱਧੋ ਵੱਧ ਮੈਂ ਮਰ ਹੀ ਜਾਊਂਗਾ, ਹੋਰ ਕੀ ਹੋਊਗਾ, ਤੂੰ ਮੈਨੂੰ ਇੱਕ ਵਾਰੀ ਤੇਰੀ ਡੇਟ ਆਫ ਬਰਥ 'ਤੇ ਸਾਰਾ ਬਾਇਓਡਾਟਾ ਭੇਜ, ਮੈਂ ਖੁਦ ਚੈੱਕ ਕਰਾਉਣਾ।
ਅੱਛਾ।
ਪਰ ਉਹ ਉਹਨੂੰ ਬਾਇਓਡਾਟਾ ਨਹੀਂ ਭੇਜਦੀ।
ਜਿੱਥੇ ਤੀਸਰੀ ਵਾਰ ਰਿਸ਼ਤਾ ਹੋਇਆ ਸੀ।
ਹਾਂ, ਅਤੇ ਉਹ ਹੌਲੀ ਹੌਲੀ ਉਸ ਮੁੰਡੇ ਨਾਲ ਗੱਲ ਕਰਨੀ ਬੰਦ ਕਰ ਦਿੰਦੀ ਹੈ।
ਅੱਛਾ। ਅੱਛਾ।
ਜਦੋਂ ਸੁਖਮਣੀ ਫੋਨ ਚੱਕਣਾ ਬੰਦ ਕਰ ਦਿੰਦੀ ਹੈ ਤਾਂ ਉਹ ਆਪਣੀ ਮਾਂ ਨੂੰ ਸੁਖਮਣੀ ਦੇ ਘਰੇ ਭੇਜਦਾ। ਉਹ ਆ ਕੇ ਦੱਸਦੀ ਹੈ ਵੀ ਮੇਰੇ ਮੁੰਡੇ ਦਾ ਤਾਂ ਭਾਈ ਰੋ ਰੋ ਬੁਰਾ ਹਾਲ ਹੈ, ਨਾ ਸੁਖਮਣੀ ਗੱਲ ਕਰਦੀ ਹੈ, ਨਾ ਕੋਈ ਕਾਰਨ ਦੱਸਦੀ ਹੈ, ਤੁਸੀਂ ਕਿਉਂ ਰਿਸ਼ਤਾ ਤੋੜਿਆ ਸਾਡੇ ਨਾਲੋਂ ਜਾਂ ਕਿਉਂ ਰਿਸ਼ਤਾ ਤੋੜਨ ਦੀ ਗੱਲ ਕਰ ਰਹੇ ਹੋ?
ਅੱਛਾ।
ਤਾਂ ਸੁਖਮਣੀ ਦਾ ਪਿਓ ਕਹਿੰਦਾ ਭਾਈ ਸਾਨੂੰ ਇਹ ਰਿਸ਼ਤਾ ਨਹੀਂ ਮਨਜ਼ੂਰ, ਸਾਨੂੰ ਕੋਈ ਹੋਰ ਵਧੀਆ ਰਿਸ਼ਤਾ ਸਾਡੇ ਪਰਿਵਾਰ 'ਚੋਂ ਹੀ ਮਿਲ ਗਿਆ।
ਅੱਛਾ।
ਮੁੰਡੇ ਦੀ ਮਾਂ ਉਹਦੇ ਪਿਓ ਨੂੰ ਲੱਖ ਸਮਝਾਉਂਦੀ ਹੈ। ਉਹ ਇਹ ਵੀ ਕਹਿੰਦੀ ਹੈ ਵੀ ਦੋਨੇ ਬੱਚੇ ਆਪਸ 'ਚ ਬਹੁਤ ਜੁੜੇ ਹੋਏ ਨੇ, ਵੀ ਮੇਰੇ ਮੁੰਡੇ ਨੇ ਤੁਹਾਡੀ ਕੁੜੀ ਬਿਨਾਂ ਮਰ ਜਾਣਾ ਜਾਂ ਤੁਹਾਡੀ ਕੁੜੀ ਮੇਰੇ ਮੁੰਡੇ ਬਿਨਾਂ ਮਰ ਜਾਊਗੀ, ਵੀ ਤੁਸੀਂ ਐਂ ਧੱਕਾ ਨਾ ਕਰੋ।
ਅੱਛਾ। ਹੂੰ।
ਪਰ ਸੁਖਮਣੀ ਦਾ ਪਿਓ ਨਹੀਂ ਮੰਨਦਾ।
ਹੂੰ।
ਉਹ ਕਹਿੰਦਾ ਸਾਨੂੰ ਰਿਸ਼ਤਾ ਮਿਲ ਗਿਆ ਵੀ ਸਾਡੇ ਹੱਥ ਜੋੜੇ।
ਅਸੀਂ ਤੁਹਾਡੇ ਨਾਲ ਰਿਸ਼ਤਾ ਨਹੀਂ ਰੱਖਣਾ, ਨਾਲੇ ਅਸੀਂ ਕਿਹੜਾ ਤੁਹਾਨੂੰ ਜ਼ਬਾਨ ਦਿੱਤੀ ਸੀ, ਇਹੀ ਕਿਹਾ ਸੀ ਵੀ ਮੁੰਡਾ ਜਦੋਂ ਆ ਜਾਊਗਾ ਅਸੀਂ ਉਦੋਂ ਦੇਖ ਲਾਂਗੇ, ਸਾਨੂੰ ਵਧੀਆ ਰਿਸ਼ਤਾ ਮਿਲ ਗਿਆ ਤਾਂ ਅਸੀਂ ਕਰ ਰਹੇ ਹਾਂ।
ਅੱਛਾ। ਹੂੰ। ਹੂੰ। ਹੂੰ।
ਤੇ ਦੂਜੇ ਪਾਸੇ ਸੁਖਮਣੀ ਦੇ ਮਾਮੇ ਨੇ ਜਿਹੜੇ ਮੁੰਡੇ ਦੀ ਦੱਸ ਪਾਈ ਸੀ, ਉਹਦਾ ਨਾਮ ਗੁਰਪ੍ਰੀਤ ਸੀ।
ਅੱਛਾ।
ਗੁਰਪ੍ਰੀਤ ਦੇ ਘਰ ਦੇ ਸੁਖਮਣੀ ਦੇ ਘਰੇ ਜਦੋਂ ਰਿਸ਼ਤਾ ਦੇਖਣ ਆਉਂਦੇ ਆ ਤਾਂ ਸੁਖਮਣੀ ਉਹਨਾਂ ਨੂੰ ਪਸੰਦ ਆ ਜਾਂਦੀ ਹੈ ਤੇ ਦੋਨਾਂ ਜਣਿਆਂ ਦਾ ਰਿਸ਼ਤਾ ਤੈਅ ਹੋ ਜਾਂਦਾ, ਸੁਖਮਣੀ ਤੇ ਗੁਰਪ੍ਰੀਤ ਦਾ।
ਅੱਛਾ। ਅੱਛਾ।
ਇੱਕ ਦਿਨ ਗੁਰਪ੍ਰੀਤ ਦਾ ਫੋਨ ਆਪਦੇ ਸਹੁਰੇ ਘਰੇ ਆਉਂਦਾ, ਯਾਨੀ ਸੁਖਮਣੀ ਦੇ ਘਰੇ।
ਹੂੰ।
ਫੋਨ ਉਹਦੀ ਸੱਸ ਚੱਕਦੀ ਹੈ, ਸੁਖਮਣੀ ਦੀ ਮਾਂ ਚੱਕਦੀ ਹੈ।
ਹੂੰ।
ਗੱਲਬਾਤ ਕਰਕੇ ਸੁਖਮਣੀ ਦੀ ਮਾਂ ਸੁਖਮਣੀ ਨੂੰ ਕਹਿੰਦੀ ਹੈ ਵੀ ਲੈ ਪੁੱਤ ਤੂੰ ਵੀ ਗੱਲ ਕਰ ਲੈ।
ਹੂੰ।
ਪਰ ਸੁਖਮਣੀ ਗੱਲ ਨਹੀਂ ਕਰਨਾ ਚਾਹੁੰਦੀ ਹੁੰਦੀ, ਕਿਉਂਕਿ ਉਹਦਾ ਮਨ ਟੁੱਟ ਚੁੱਕਿਆ ਸੀ।
ਹੂੰ। ਹੂੰ।
ਉਹ ਜਿਉਂ ਰਹੀ ਸੀ ਤਾਂ ਸਿਰਫ ਮਾਂ-ਬਾਪ ਦੇ ਕਰਕੇ।
ਅੱਛਾ।
ਉਹਦੀ ਮਾਂ ਧੱਕਾ ਕਰਦੀ ਹੈ ਤਾਂ ਸੁਖਮਣੀ ਉਸ ਮੁੰਡੇ ਨਾਲ ਯਾਨੀ ਗੁਰਪ੍ਰੀਤ ਨਾਲ ਗੱਲ ਕਰ ਲੈਂਦੀ ਹੈ।
ਅੱਛਾ।
ਜਦੋਂ ਪਹਿਲੀ ਵਾਰ ਗੱਲ ਕਰਦੀ ਹੈ ਤਾਂ ਸੁਖਮਣੀ ਨੂੰ ਉਸ ਮੁੰਡੇ ਦਾ ਗੱਲ ਕਰਨ ਦਾ ਤਰੀਕਾ ਵਧੀਆ ਨਹੀਂ ਲੱਗਿਆ।
ਅੱਛਾ।
ਉਹ ਆਪਣੀ ਮਾਂ ਨੂੰ ਦੱਸਦੀ ਹੈ ਵੀ ਮਾਂ, ਬੜੀ ਬੇਰੁਖੀ ਜਿਹੀ ਨਾਲ ਗੱਲ ਕਰੀ ਹੈ ਮੁੰਡੇ ਨੇ, ਵੀ ਤੁਸੀਂ ਤਾਂ ਕਹਿੰਦੇ ਹੋ ਵੀ ਪੜ੍ਹਿਆ ਲਿਖਿਆ ਪਰਿਵਾਰ ਹੈ, ਪਰ ਮੈਨੂੰ ਕੋਈ ਪੜ੍ਹੇ ਲਿਖਿਆ ਵਾਲੀ ਗੱਲ ਲੱਗੀ ਨਹੀਂ।
ਹੂੰ। ਹੂੰ। ਹੂੰ।
ਉਹਦੀ ਮਾਂ ਨੂੰ ਹੁੰਦਾ ਵੀ ਸ਼ਾਇਦ ਇਹ ਉਸੇ ਮੁੰਡੇ ਨਾਲ ਰਿਸ਼ਤਾ ਕਰਾਉਣਾ ਚਾਹੁੰਦੀ ਹੈ, ਤਾਂ ਅੰਨੇ ਬਹਾਨੇ 'ਚ ਮਾਰਦੀ ਹੈ।
ਠੀਕ ਆ।
ਉਹਦੀ ਕੋਈ ਗੱਲ ਨਹੀਂ ਸੁਣਦੀ ਉਹ।
ਅੱਛਾ।
ਤੇ ਛੇ ਕੁ ਮਹੀਨਿਆਂ ਬਾਅਦ ਸੁਖਮਣੀ ਦਾ ਵਿਆਹ ਗੁਰਪ੍ਰੀਤ ਨਾਲ ਤੈਅ ਹੋ ਜਾਂਦਾ।
ਅੱਛਾ।
ਸੁਖਮਣੀ ਦੇ ਸਹੁਰੇ ਪਰਿਵਾਰ 'ਚ ਉਹਦਾ ਸਹੁਰਾ, ਉਹਦੀ ਸੱਸ ਤੇ ਉਹਦਾ ਇੱਕ ਦਿਓਰ ਹੁੰਦਾ।
ਅੱਛਾ।
ਸਹੁਰਾ ਥੋੜ੍ਹਾ ਬਿਰਧ ਸੀ ਤੇ ਸੱਸ ਦੇ ਵੀ ਗੋਡੇ ਥੋੜ੍ਹੇ ਦੁਖਦੇ ਰਹਿੰਦੇ ਸੀ।
ਅੱਛਾ। ਅੱਛਾ।
ਸਮਾਂ ਠੀਕ ਠਾਕ ਲੰਘ ਹੀ ਰਿਹਾ ਸੀ ਤੇ ਸੁਖਮਣੀ ਦਾ ਘਰ ਵਾਲਾ ਕਿਤੇ ਨੌਕਰੀ ਕਰਨ ਲੱਗ ਜਾਂਦਾ।
ਅੱਛਾ।
ਉਹਨੇ ਸੁਖਮਣੀ ਦੀ ਕੋਈ ਬਹੁਤੀ ਪਰਵਾਹ ਨਾ ਕਰਨੀ, ਨਾ ਕੋਈ ਪੁੱਛਣਾ, ਨਾ ਕੁਝ ਦੱਸਣਾ।
ਹੂੰ।
ਵਿਆਹ ਦੇ ਡੇਢ ਕੁ ਸਾਲ ਬਾਅਦ ਸੁਖਮਣੀ ਦੇ ਇੱਕ ਧੀ ਪੈਦਾ ਹੁੰਦੀ ਹੈ।
ਅੱਛਾ।
ਪਰ ਪਰਿਵਾਰ ਸੁਖਮਣੀ ਕਣੀ ਬਹੁਤੀ ਤਰਜੀਹ ਨਹੀਂ ਦਿੰਦਾ, ਨਾ ਉਹਦੀ ਧੀ ਵੱਲ।
ਹੂੰ।
ਧੀ ਉਹਦੀ ਹਜੇ ਛੇ ਕੁ ਮਹੀਨਿਆਂ ਦੀ ਸੀ ਤੇ ਉਹਦੀ ਸੱਸ ਕਹਿੰਦੀ ਮੇਰੇ ਗੋਡੇ ਦੁਖਦੇ ਆ, ਮੈਂ ਤਾਂ ਗੋਡਿਆਂ ਦਾ ਆਪਰੇਸ਼ਨ ਕਰਾਉਣਾ।
ਅੱਛਾ।
ਸੁਖਮਣੀ ਆਪਣੀ ਸੱਸ ਨੂੰ ਕਹਿੰਦੀ ਹੈ ਵੀ ਬੇਬੇ ਹਜੇ ਕੁੜੀ ਛੋਟੀ ਹੈ ਮੇਰੀ, ਵੀ ਤੁਸੀਂ ਅਗਲੇ ਸਾਲ ਆਪਰੇਸ਼ਨ ਕਰਾ ਲਿਓ, ਤਦ ਤੱਕ ਮੇਰੀ ਧੀ ਵੀ ਵੱਡੀ ਹੋ ਜਾਊਗੀ। ਹੁਣ ਮੈਥੋਂ ਇੰਨਾ ਟੱਬਰ ਨਹੀਂ ਸੰਭਾਲਿਆ ਜਾਣਾ, ਨਾ ਮੇਰੀ ਧੀ ਸੰਭਾਲ ਹੋਣੀ ਹੈ ਮੇਰੇ ਤੋਂ, ਤੁਸੀਂ ਵੀ ਜਿਹੜਾ ਮਾੜਾ ਮੋਟਾ ਕੰਮ ਕਰਦੇ ਹੋ ਮੰਜੇ 'ਤੇ ਬਹਿ ਜਾਣਾ।
ਹੂੰ। ਹੂੰ।
ਉਹਦੀ ਸੱਸ ਨੂੰ ਇਹ ਹੁੰਦਾ ਵੀ ਅਗਲੇ ਸਾਲ ਮੈਂ ਮੇਰੇ ਪੁੱਤ ਦਾ ਵਿਆਹ ਕਰਨਾ ਛੋਟੇ ਦਾ, ਤੇ ਉਦੋਂ ਪਹਿਲਾਂ ਪਹਿਲਾਂ ਮੈਂ ਗੋਡੇ ਚਾਲੂ ਕਰ ਲਾਂ।
ਅੱਛਾ। ਅੱਛਾ।
ਤੇ ਉਹ ਸੁਖਮਣੀ ਦੀ ਗੱਲ ਨਹੀਂ ਮੰਨਦੀ, ਗੋਡਿਆਂ ਦਾ ਆਪਰੇਸ਼ਨ ਕਰਾ ਲੈਂਦੀ ਹੈ।
ਹੂੰ।
ਤੇ ਜਿੱਥੇ ਸੁਖਮਣੀ ਬਾਕੀ ਪਰਿਵਾਰ ਨੂੰ ਸੰਭਾਲਦੀ ਹੈ, ਆਪਣੀ ਧੀ ਨੂੰ ਸੰਭਾਲਦੀ ਹੈ, ਤੇ ਸੱਸ ਨੂੰ ਵੀ ਮੰਜੇ 'ਤੇ ਪਈ ਨੂੰ ਸੰਭਾਲਦੀ ਹੈ।
ਹੂੰ।
ਸੱਸ ਤੇ ਸਹੁਰਾ ਦੋਵੇਂ ਮੰਜੇ 'ਤੇ ਸੀ, ਘਰ ਵਾਲਾ ਨੌਕਰੀ ਚਲਿਆ ਜਾਂਦਾ ਸੀ।
ਹੂੰ।
ਇਸ ਪਿੱਛੋਂ ਸੁਖਮਣੀ ਦੇ ਦਿਓਰ ਨੇ ਉਹ 'ਤੇ ਮਾੜੀ ਅੱਖ ਰੱਖਣੀ ਸ਼ੁਰੂ ਕਰਤੀ।
ਅੱਛਾ।
ਉਹ ਕਦੇ ਭੈੜੇ ਭੈੜੇ ਇਸ਼ਾਰੇ ਕਰਦਾ, ਕਦੇ ਸੁਖਮਣੀ ਨੂੰ ਲੰਘਦੀ ਵੜਦੀ ਨੂੰ ਰੋਕ ਲੈਂਦਾ।
ਅੱਛਾ।
ਪਹਿਲਾਂ ਪਹਿਲਾਂ ਤਾਂ ਸੁਖਮਣੀ ਬਹੁਤਾ ਧਿਆਨ ਨਹੀਂ ਦਿੰਦੀ, ਪਰ ਉਹ ਡਰੀ ਡਰੀ ਜ਼ਰੂਰ ਰਹਿੰਦੀ ਹੈ।
ਹੂੰ।
ਇੱਕ ਦਿਨ ਘਰੇ ਕੋਈ ਸੱਸ ਦਾ ਪਤਾ ਲੈਣ ਆਉਂਦਾ ਤੇ ਸੁਖਮਣੀ ਕੱਪੜੇ ਧੋ ਰਹੀ ਸੀ ਤੇ ਪਿੱਛੋਂ ਦੀ ਆ ਕੇ ਉਹਦਾ ਦਿਓਰ ਉਹਨੂੰ ਫੜ ਲੈਂਦਾ, ਬਾਹਾਂ 'ਚ ਜਕੜ ਲੈਂਦਾ।
ਹੂੰ। ਅੱਛਾ। ਹੂੰ।
ਉਹ ਛੁਡਾ ਕੇ ਭੱਜ ਜਾਂਦੀ ਹੈ, ਆਪਣੀ ਸੱਸ ਕੋਲ ਆ ਕੇ ਬਹਿ ਜਾਂਦੀ ਹੈ।
ਹੂੰ। ਹੂੰ।
ਤੇ ਉਹਦਾ ਦਿਓਰ ਪਿੱਛੇ ਹੀ ਆ ਜਾਂਦਾ, ਕਹਿੰਦਾ ਭਾਬੀ ਮੈਨੂੰ ਰੋਟੀ ਪਾ ਕੇ ਦੇ ਦੇ।
ਅੱਛਾ।
ਪਰ ਉਹ ਆਪਣੀ ਸੱਸ ਕੋਲੋਂ ਨਹੀਂ ਹਲਦੀ। ਉਹਨੂੰ ਇਹ ਹੁੰਦਾ ਵੀ ਜੇ ਇਹ ਉਰਾਂ ਪਰਾਂ ਹੋਵੇ ਤਾਂ ਮੈਂ ਰਸੋਈ 'ਚ ਜਾਵਾਂ ਅਤੇ ਇਹਨੂੰ ਰੋਟੀ ਪਾ ਕੇ ਦੇਵਾਂ, ਕਿਉਂਕਿ ਘਰਾਂ 'ਚ ਅਕਸਰ ਇਹ ਵੀ ਹੁੰਦਾ ਜੇ ਨੂੰਹ ਦਿਓਰ ਨੂੰ ਜਾਂ ਜੇਠ ਨੂੰ ਜਵਾਬ ਦਿੰਦੀ ਹੈ ਤਾਂ ਇਹ ਗੱਲ ਬਣਾ ਲਈ ਜਾਂਦੀ ਹੈ ਵੀ ਇਹ ਕੰਮ ਤੋਂ ਜੀ ਕਤਰਾਉਂਦੀ ਹੈ, ਇਹ ਕੰਮ ਨਹੀਂ ਕਰਦੀ।
ਅੱਛਾ। ਹੂੰ। ਹੂੰ।
ਸੁਖਮਣੀ ਦੇ ਮਨ 'ਚ ਇਹ ਵੀ ਖਿਆਲ ਸੀ ਵੀ ਜੇ ਮੈਂ ਇਹਨੂੰ ਰੋਟੀ ਪਾਣੀ ਤੋਂ ਵੀ ਜਵਾਬ ਦੇਵਾਂਗੀ ਤਾਂ ਉਂਗਲ ਮੇਰੇ 'ਤੇ ਹੀ ਉੱਠਣੀ ਹੈ ਵੀ ਇਹ ਕੰਮ ਨਹੀਂ ਕਰਦੀ।
ਹੂੰ। ਹੂੰ।
ਸੁਖਮਣੀ ਆਪਣੀ ਸੱਸ ਕੋਲ ਹੀ ਬੈਠੀ ਸੀ ਅਤੇ ਉਹਦਾ ਦਿਓਰ ਉਹਨੂੰ ਮੈਸੇਜ ਕਰ ਦਿੰਦਾ ਵੀ ਜੇ ਤੂੰ ਉੱਠ ਕੇ ਬਾਹਰ ਨਾ ਆਈ ਤਾਂ ਦੇਖ ਲੈ ਮੈਂ ਤੇਰਾ ਕੀ ਹਾਲ ਕਰੂੰਗਾ।
ਹੂੰ। ਅੱਛਾ।
ਸ਼ਾਮ ਨੂੰ ਜਦੋਂ ਉਹਦਾ ਘਰ ਵਾਲਾ ਆਉਂਦਾ ਤਾਂ ਉਹ ਮੈਸੇਜ ਸਾਰੇ ਪਰਿਵਾਰ ਨੂੰ ਦਿਖਾ ਦਿੰਦੀ ਹੈ ਵੀ ਇਹ ਮੇਰੇ ਨਾਲ ਗਲਤ ਹਰਕਤਾਂ ਕਰਦਾ, ਅੱਜ ਤਾਂ ਇਹਨੇ ਸਿਰਾ ਹੀ ਲਾਤਾ।
ਅੱਛਾ। ਹੂੰ।
ਪਰਿਵਾਰ ਗੱਲ ਨੂੰ ਆਊਂ ਗਾਊਂ ਕਰ ਦਿੰਦਾ ਅਤੇ ਸੁਖਮਣੀ ਦਾ ਘਰ ਵਾਲਾ ਗੱਲ ਇੱਥੋਂ ਤੱਕ ਵੀ ਕਹਿ ਦਿੰਦਾ ਵੀ ਤੂੰ ਮੈਨੂੰ ਜਦੋਂ ਰਿਸ਼ਤਾ ਹੋਇਆ ਉਦੋਂ ਦੱਸਦੀ ਸੀ ਵੀ ਤੇਰੇ ਦੋ ਤਿੰਨ ਰਿਸ਼ਤੇ ਟੁੱਟ ਗਏ, ਬਦਚਲਣ ਤੂੰ ਆਪ ਆ, ਤੂੰ ਮੇਰੇ ਭਰਾ 'ਤੇ ਚਿੱਕੜ ਸਿੱਟਦੀ ਆਂ।
ਇਹੀ ਸਾਡੇ ਸਮਾਜ ਦੀ ਕੌੜੀ ਸੱਚਾਈ ਆ ਵੀ ਦੋਸ਼ੀ ਔਰਤ ਹੀ ਹੁੰਦੀ ਆ।
ਬਿਲਕੁਲ ਜੀ। ਸੁਖਮਣੀ ਚੁੱਪ ਕਰ ਜਾਂਦੀ ਹੈ, ਪਰ ਉਹਦਾ ਸੱਸ ਸਹੁਰਾ ਉਹਨੂੰ ਥੋੜ੍ਹਾ ਜਿਹਾ ਸੰਭਾਲਦੇ ਆ ਵੀ ਕੋਈ ਨਾ ਪੁੱਤ, ਅਸੀਂ ਸਮਝਾਵਾਂਗੇ ਇਹਨੂੰ ਵੀ ਇਹ ਪਾਗਲ ਆ, ਇਹਦਾ ਦਿਮਾਗ ਹੱਲ ਗਿਆ, ਇਹਨੂੰ ਦਵਾਈ ਦਵਾਵਾਂਗੇ। ਜਦੋਂ ਸੱਸ ਸਹੁਰਾ ਨਾ ਉਹਦੇ ਘਰ ਵਾਲਾ ਉਹਦੀ ਗੱਲ ਨੂੰ ਬਹੁਤੀ ਤਰਜੀਹ ਦਿੰਦਾ ਜਾਂ ਪਰਵਾਹ ਕਰਦਾ ਤਾਂ ਉਹ ਆਪਣੇ ਘਰੇ ਫੋਨ ਕਰਦੀ ਹੈ।
ਹੂੰ।
ਸੁਖਮਣੀ ਦਾ ਪਿਓ ਅਤੇ ਉਹਦਾ ਭਰਾ ਆਉਂਦੇ ਹੈ ਅਤੇ ਉਹਦੇ ਦਿਓਰ ਨੂੰ ਧਮਕਾ ਕੇ ਜਾਂਦੇ ਹੈ, ਜੇ ਅਗਲੀ ਵਾਰ ਸਾਡੀ ਕੁੜੀ ਨਾਲ ਇਹ ਹਰਕਤ ਕਰੀ ਤੇਰੇ ਟੋਟੇ ਕਰ ਦਾਂਗੇ।
ਹੂੰ। ਹੂੰ।
ਇਸ ਪਿੱਛੋਂ ਉਹ ਡਰ ਜਾਂਦਾ ਅਤੇ ਸੁਖਮਣੀ ਨਾਲ ਇਹੋ ਜਿਹੀਆਂ ਮਾੜੀਆਂ ਹਰਕਤਾਂ ਕਰਨੀਆਂ ਬੰਦ ਕਰ ਦਿੰਦਾ।
ਹੂੰ।
ਇਸ ਪਿੱਛੋਂ ਘਰ ਦੇ ਹਾਲਾਤ ਥੋੜ੍ਹੇ ਜਿਹੇ ਠੀਕ ਹੋ ਗਏ ਅਤੇ ਸੁਖਮਣੀ ਨੂੰ ਸੁੱਖ ਦਾ ਸਾਹ ਆਇਆ।
ਹੂੰ।
ਇੱਕ ਦਿਨ ਖਬਰ ਆਉਂਦੀ ਹੈ ਵੀ ਤੇਰੇ ਬਾਪੂ ਜੀ ਪੂਰੇ ਹੋ ਗਏ। ਸੁਖਮਣੀ ਬੁਰੀ ਤਰ੍ਹਾਂ ਟੁੱਟ ਜਾਂਦੀ ਹੈ। ਜਿਹੜੇ ਪਿਓ ਦੇ ਆਸਰੇ ਉਹਨੇ ਹੁਣ ਤੱਕ ਜ਼ਿੰਦਗੀ ਦੇ ਦੁੱਖ ਹੀ ਕੱਟੇ ਸੀ, ਹੁਣ ਉਹਦੀ ਮੌਤ ਨੇ ਉਹਨੂੰ ਹੋਰ ਵੀ ਤੋੜਤਾ।
ਹੂੰ।
ਸੁਖਮਣੀ ਇਸ ਦੁੱਖ 'ਚੋਂ ਹਜੇ ਨਿਕਲ ਹੀ ਰਹੀ ਸੀ, ਐਨੇ ਨੂੰ ਇੱਕ ਮਾੜੀ ਖਬਰ ਹੋਰ ਆਉਂਦੀ ਹੈ। ਜਿੱਥੇ ਸੁਖਮਣੀ ਦਾ ਘਰ ਵਾਲਾ ਕੰਮ ਕਰਦਾ ਸੀ, ਉੱਥੇ ਉਹਦੇ ਕਿਸੇ ਨਾਲ ਨਜਾਇਜ਼ ਸੰਬੰਧ ਸੀ ਅਤੇ ਇਹ ਗੱਲ ਉੱਥੇ ਸਾਰੇ ਕਿਤੇ ਫੈਲ ਜਾਂਦੀ ਹੈ ਅਤੇ ਉਹਨੂੰ ਨੌਕਰੀ ਤੋਂ ਕੱਢ ਦਿੱਤਾ ਜਾਂਦਾ।
ਅੱਛਾ। ਓਹੋ।
ਜਦੋਂ ਸੁਖਮਣੀ ਤੱਕ ਇਹ ਗੱਲ ਪਹੁੰਚਦੀ ਹੈ, ਉਹ ਆਪਣੇ ਭਰਾ ਨੂੰ ਫੋਨ ਕਰਦੀ ਹੈ ਵੀ ਮੈਂ ਇੱਥੇ ਨਹੀਂ ਰਹਿਣਾ, ਮੈਨੂੰ ਇੱਥੋਂ ਲੈ ਜਾਓ, ਬਹੁਤ ਨਰਕ ਕੱਟ ਲਿਆ ਮੈਂ ਇੱਥੇ।
ਹੂੰ।
ਜਦੋਂ ਸੁਖਮਣੀ ਆਪਣੇ ਪੇਕੇ ਘਰੇ ਆਉਂਦੀ ਹੈ, ਇੱਕ ਦੋ ਦਿਨ ਰਹਿੰਦੀ ਹੈ ਤਾਂ ਉਹਦੀ ਮਾਂ ਉਹਨੂੰ ਸਮਝਾਉਂਦੀ ਹੈ ਵੀ ਪੁੱਤ, ਪਿਓ ਤੇਰਾ ਪੂਰਾ ਹੋ ਗਿਆ, ਸਾਰੀ ਜ਼ਿੰਮੇਵਾਰੀ ਤੇਰੇ ਭਰਾ ਦੇ ਸਿਰ 'ਤੇ ਹੈ, ਧੀਆਂ ਭੈਣਾਂ ਆਪਦੇ ਘਰੇ ਵੱਸਦੀਆਂ ਚੰਗੀਆਂ ਲੱਗਦੀਆਂ, ਜਿਹੋ ਜਿਹਾ ਵੀ ਹੈ ਚੰਗਾ ਮਾੜਾ ਤੇਰਾ ਬੰਦਾ ਉਹ, ਅਸੀਂ ਜਾਵਾਂਗੇ, ਅਸੀਂ ਸਮਝਾ ਕੇ ਆਵਾਂਗੇ ਉਹਨੂੰ।
ਹੂੰ। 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 ਹੂੰ।
ਸੁਖਮਣੀ ਦੀ ਮਾਂ ਦੀ ਇਹ ਗੱਲ ਉਹਨੂੰ ਅੰਦਰੋਂ ਤੋੜ ਦਿੰਦੀ ਹੈ। ਉਹ ਸੋਚਦੀ ਹੈ ਵੀ ਜੇ ਅੱਜ ਮੇਰਾ ਪਿਓ ਹੁੰਦਾ ਉਹ ਮੈਨੂੰ ਇਹ ਗੱਲ ਕਹਿੰਦਾ।
ਹੂੰ।
ਉਹ ਆਪਣਾ ਮਨ ਸਮਝਾਉਂਦੀ ਹੈ ਅਤੇ ਆਪਣੇ ਭਰਾ ਨੂੰ ਕਹਿੰਦੀ ਹੈ ਵੀ ਮੈਨੂੰ ਵਾਪਸ ਛੱਡਿਓ। ਉਹ ਬੇਬਸ ਹੋ ਕੇ ਆਪਣੇ ਸਹੁਰੇ ਘਰੇ ਆ ਜਾਂਦੀ ਹੈ।
ਹੂੰ।
ਹੋਈ ਬਦਨਾਮੀ ਕਰਕੇ ਅਤੇ ਨੌਕਰੀ ਤੋਂ ਕੱਢੇ ਜਾਣ ਕਰਕੇ ਸੁਖਮਣੀ ਦੇ ਘਰ ਵਾਲਾ ਗੁਰਪ੍ਰੀਤ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦਾ।
ਹੂੰ।
ਉਹ ਸਾਰੀ ਰਾਤ ਨਹੀਂ ਸੌਂਦਾ, ਪਾਗਲਾਂ ਵਾਂਗੂ ਤੁਰਿਆ ਫਿਰਦਾ ਰਹਿੰਦਾ ਅਤੇ ਸੁਖਮਣੀ ਅੱਗੇ ਇਹ ਭੀਖ ਮੰਗਦਾ ਵੀ ਮੈਨੂੰ ਇੱਕ ਵਾਰੀ ਮਾਫ਼ ਕਰ ਦੇ, ਅੱਗੇ ਤੋਂ ਮੈਂ ਇਹੋ ਜਿਹੀ ਗਲਤੀ ਨਹੀਂ ਕਰਦਾ।
ਹੂੰ। ਅੱਛਾ।
ਸੁਖਮਣੀ ਦਾ ਮਨ ਉਹਨੂੰ ਦੇਖ ਕੇ ਪਸੀਜ ਜਾਂਦਾ।
ਹੂੰ।
ਉਹ ਉਹਨੂੰ ਇਸ ਦੁੱਖ ਚੋਂ ਕੱਢਣ ਦੀ ਕੋਸ਼ਿਸ਼ ਕਰਦੀ ਹੈ, ਉਹਦਾ ਸਾਥ ਦਿੰਦੀ ਹੈ।
ਹੂੰ।
ਸੁਖਮਣੀ ਇਹ ਮਹਿਸੂਸ ਕਰਦੀ ਹੈ ਵੀ ਮੇਰੇ ਘਰ ਵਾਲੇ ਦੀ ਨੌਕਰੀ ਤਾਂ ਚਲੀ ਗਈ, ਮੈਂ ਪੜ੍ਹੀ ਲਿਖੀ ਹਾਂ, ਮੈਂ ਕਿਉਂ ਨਹੀਂ ਕੰਮ ਕਰ ਲੈਂਦੀ ਕੋਈ।
ਹੂੰ।
ਉਹ ਫਿਰ ਇਹ ਵੀ ਸੋਚਦੀ ਹੈ ਵੀ ਮੈਂ ਬਾਹਰ ਕਿਉਂ ਨਹੀਂ ਚਲੀ ਜਾਂਦੀ।
ਹੂੰ।
ਉਹ ਆਪਣੀ ਸੱਸ ਨਾਲ ਗੱਲ ਕਰਦੀ ਹੈ ਵੀ ਬੇਬੇ ਜੀ, ਜੇ ਅਸੀਂ ਬਾਹਰ ਚਲੇ ਜਾਈਏ ਕਿਉਂਕਿ ਇਸ ਵੇਲੇ ਤੱਕ ਸੁਖਮਣੀ ਦੇ ਦਿਓਰ ਦਾ ਵਿਆਹ ਹੋ ਚੁੱਕਿਆ ਸੀ।
ਅੱਛਾ।
ਵੀ ਇੱਕ ਇੱਥੇ ਰਹਿ ਜਾਊਗਾ, ਅਸੀਂ ਦੋਵੇਂ ਜੀ ਬਾਹਰ ਚਲੇ ਜਾਂਦੇ ਹਾਂ,
ਨਾਲੇ ਮਾਹੌਲ ਬਦਲ ਜੂ ਤੇ ਮੇਰੇ ਘਰ ਵਾਲਾ ਠੀਕ ਹੋ ਜੂ।
ਹਾਂਜੀ। ਉਹਦੀ ਸੱਸ ਵੀ ਕਹਿੰਦੀ ਹੈ ਵੀ ਠੀਕ ਹੈ, ਵੀ ਇੱਥੇ ਸ਼ਾਇਦ ਇਹ ਮਾੜੀਆਂ ਹਰਕਤਾਂ ਐਵੇਂ ਹੀ ਕਰਦਾ ਰਹੇ, ਵੀ ਉੱਥੇ ਜਾ ਕੇ ਇਹ ਵੀ ਸੁਧਰ ਜਾਊਗਾ, ਸ਼ਾਇਦ ਇਹ ਠੀਕ ਵੀ ਹੋ ਜਾਊਗਾ।
ਹੂੰ।
ਪਰ ਉਹਦੀ ਸੱਸ ਉਹਨੂੰ ਇਹ ਵੀ ਕਹਿੰਦੀ ਹੈ ਵੀ ਪੁੱਤ ਸਾਡੇ ਕੋਲ ਪੈਸਾ ਹੈ ਨਹੀਂ, ਵੀ ਤੂੰ ਬਾਹਰ ਕਿਵੇਂ ਜਾਏਂਗੀ?
ਹੂੰ।
ਸਵਾਲ ਇਹ ਵੀ ਖੜਾ ਹੋ ਜਾਂਦਾ ਵੀ ਇੰਨਾ ਪੈਸਾ ਆਊਗਾ ਵੀ ਕਿੱਥੋਂ?
ਹੂੰ।
ਸੁਖਮਣੀ ਆਪਣੇ ਭਰਾ ਨਾਲ ਗੱਲ ਕਰਦੀ ਹੈ ਵੀ ਵੀਰੇ ਮੈਂ ਬਾਹਰ ਜਾਣਾ ਚਾਹੁੰਦੀ ਹਾਂ, ਨਾਲੇ ਤਾਂ ਮੈਨੂੰ ਐ ਵੀ ਮੈਂ ਪੜ੍ਹੀ ਲਿਖੀ ਹਾਂ, ਕੁਛ ਕੰਮ ਕਰ ਲੂੰਗੀ, ਨਾਲੇ ਮੈਂ ਤੇਰੇ ਜੀਜੇ ਨੂੰ ਲੈ ਜਾਊਂਗੀ, ਸ਼ਾਇਦ ਇਹ ਮਾੜੀ ਸੰਗਤ ਛੱਡ ਦੇ।
ਹੂੰ। ਹੂੰ।
ਉਹਦਾ ਭਰਾ ਕਹਿੰਦਾ ਵੀ ਕੋਈ ਗੱਲ ਨਹੀਂ। ਸੁਖਮਣੀ ਆਪਣੇ ਗਹਿਣੇ ਗੱਟੇ ਵੇਚਦੀ ਆ ਤੇ ਦਸ ਪੰਦਰਾਂ ਲੱਖ ਰੁਪਈਆ ਆਪਣੇ ਭਰਾ ਤੋਂ ਉਧਾਰਾ ਫੜਦੀ ਹੈ। ਸੁਖਮਣੀ, ਉਹਦੇ ਘਰ ਵਾਲਾ ਤੇ ਉਹਦੀ ਬੱਚੀ ਬਾਹਰ ਚਲੇ ਜਾਂਦੇ ਆ।
ਹੂੰ।
ਬਾਹਰ ਜਾ ਕੇ ਵੀ ਉਹਦੇ ਘਰ ਵਾਲੇ ਦੀਆਂ ਮਾੜੀਆਂ ਹਰਕਤਾਂ ਨਹੀਂ ਹਟਦੀਆਂ। ਜਿੱਥੇ ਕਿਤੇ ਵੀ ਸੁਖਮਣੀ ਉਹਨੂੰ ਕੰਮ ਲਵਾਉਂਦੀ, ਮਾੜੇ ਚਰਿੱਤਰ ਕਰਕੇ ਉਹਨੂੰ ਉੱਥੋਂ ਕੱਢ ਦਿੱਤਾ ਜਾਂਦਾ।
ਅੱਛਾ।
ਸੁਖਮਣੀ ਸੋਚਦੀ ਹੈ ਵੀ ਮੈਂ ਕਿੰਨੀ ਮਿਹਨਤ ਕਰੀ ਆ, ਆਪਣਾ ਗਹਿਣਾ ਗੱਟਾ ਵੇਚਿਆ, ਪੈਸੇ ਉਧਾਰ ਫੜੇ ਨੇ, ਇਹਨੂੰ ਬਾਹਰ ਲੈ ਕੇ ਆਈ ਹਾਂ, ਇਹ ਕਹਿੰਦਾ ਸੀ ਮੈਨੂੰ ਇੱਕ ਮੌਕਾ ਦੇ ਦੇ, ਇਹਦੀਆਂ ਹਰਕਤਾਂ ਤਾਂ ਹਜੇ ਵੀ ਬਾਜ਼ ਨਹੀਂ ਆਉਂਦੀਆਂ, ਮੈਂ ਐ ਜ਼ਿੰਦਗੀ ਦੇ ਨਾਲ ਬਾਕੀ ਦੀ ਕਿਵੇਂ ਕੱਢੂੰਗੀ?
ਹੂੰ।
ਮੇਰੇ ਧੀ ਵੀ ਹੈ, ਨਾ ਇਹ ਮੇਰੀ ਪਰਵਾਹ ਕਰਦਾ, ਨਾ ਧੀ ਦੀ ਪਰਵਾਹ ਕਰਦਾ।
ਹੂੰ।
ਇੱਕ ਦਿਨ ਉਹ ਅੱਕ ਕੇ ਫੈਸਲਾ ਲੈ ਲੈਂਦੀ ਹੈ ਵੀ ਮੈਂ ਤੇਰੇ ਨਾਲ ਨਹੀਂ ਰਹਿਣਾ।
ਅੱਛਾ।
ਉਹ ਆਪਣੇ ਪੇਕੇ ਫੋਨ ਕਰਦੀ ਹੈ ਤਾਂ ਉਹਦੇ ਪੇਕੇ ਕਹਿੰਦੇ ਵੀ ਅਸੀਂ ਤੇਰੇ ਨਾਲ ਆ, ਨਹੀਂ ਰਹਿਣਾ ਤਾਂ ਤਲਾਕ ਲੈ ਲੈ।
ਹੂੰ। ਹੂੰ।
ਤਾਂ ਉਹ ਦੋਵੇਂ ਜੀ ਅਲੱਗ ਹੋ ਜਾਂਦੇ ਆ।
ਅੱਛਾ।
ਸੁਖਮਣੀ ਕੰਮਕਾਰ ਕਰਦੀ ਹੈ, ਆਪਣੀ ਧੀ ਨੂੰ ਸੰਭਾਲਦੀ ਹੈ। ਦੋਵਾਂ ਮਾਵਾਂ ਧੀਆਂ ਦੀ ਜ਼ਿੰਦਗੀ ਵਧੀਆ ਲੰਘ ਰਹੀ ਸੀ।
ਅੱਛਾ।
ਇਸੇ ਦੌਰਾਨ ਸੁਖਮਣੀ ਪੰਜਾਬ ਆਉਂਦੀ ਹੈ ਇੱਕ ਰਿਸ਼ਤੇਦਾਰ ਦਾ ਵਿਆਹ ਅਟੈਂਡ ਕਰਨ।
ਅੱਛਾ।
ਸੁਖਮਣੀ ਜਦੋਂ ਆਪਦੇ ਪੇਕੇ ਪਰਿਵਾਰ ਨਾਲ ਵਿਆਹ ਤੇ ਜਾਂਦੀ ਆ ਤਾਂ ਉਹ ਆਪਦੀ ਮਾਂ ਨੂੰ ਇੱਕ ਔਰਤ ਕੋਲ ਖੜੀ ਦੇਖਦੀ ਹੈ।
ਅੱਛਾ।
ਉਹ ਜਦੋਂ ਔਰਤ ਦੀ ਪਛਾਣ ਕਰਨ ਦੀ ਕੋਸ਼ਿਸ਼ ਕਰਦੀ ਹੈ ਤਾਂ ਉਹ ਦੇਖਦੀ ਹੈ ਵੀ ਉਹ ਕੋਈ ਹੋਰ ਨਹੀਂ, ਜਿੱਥੇ ਉਹਦਾ ਪਹਿਲਾ ਰਿਸ਼ਤਾ ਤੈਅ ਹੋਇਆ ਸੀ ਉਸ ਮੁੰਡੇ ਦੀ ਮਾਂ ਆ।
ਅੱਛਾ।
ਉਹ ਆਪਣੀ ਭਾਬੀ ਨੂੰ ਇਸ਼ਾਰਾ ਕਰਦੀ ਹੈ ਵੀ ਮਾਂ ਨੂੰ ਉੱਥੋਂ ਲਿਆ, ਕੋਈ ਪੁਰਾਣੀ ਗੱਲ ਨਾ ਉਧੜ ਜੇ।
ਹੂੰ।
ਉਹਦੀ ਭਾਬੀ ਉਹਦੀ ਮਾਂ ਕੋਲ ਜਾਂਦੀ ਹੈ ਤਾਂ ਉਹ ਵੀ ਗੱਲੀਂ ਲੱਗ ਜਾਂਦੀ ਹੈ।
ਅੱਛਾ।
ਤਾਂ ਸੁਖਮਣੀ ਨੂੰ ਵੀ ਇਸ਼ਾਰਾ ਕਰ ਦਿੱਤਾ ਜਾਂਦਾ ਵੀ ਸਾਡੇ ਕੋਲ ਆ।
ਅੱਛਾ।
ਸੁਖਮਣੀ ਜਦੋਂ ਉਹਨਾਂ ਕੋਲ ਜਾਂਦੀ ਹੈ ਤਾਂ ਉਹਦੀ ਪਹਿਲੀ ਸੱਸ ਉਹਨੂੰ ਘੁੱਟ ਕੇ ਜੱਫੀ ਪਾਉਂਦੀ ਹੈ।
ਅੱਛਾ।
ਤੇ ਸੁਖਮਣੀ ਤੋਂ ਮਾਫੀ ਮੰਗਦੀ ਹੈ ਵੀ ਸਾਥੋਂ ਬਹੁਤ ਵੱਡੀ ਗਲਤੀ ਹੋ ਗਈ ਸੀ।
ਅੱਛਾ।
ਸੁਖਮਣੀ ਦਾ ਮਨ ਭਰ ਜਾਂਦਾ ਹੈ। ਉਹ ਮਾਫੀ ਦਾ ਕਾਰਨ ਪੁੱਛਣ ਦੀ ਕੋਸ਼ਿਸ਼ ਤਾਂ ਕਰਦੀ ਹੈ, ਪਰ ਉਹ ਤੋਂ ਬੋਲ ਨਹੀਂ ਹੁੰਦਾ, ਉਹ ਤੋਂ ਕਹਿ ਨਹੀਂ ਹੁੰਦਾ।
ਅੱਛਾ।
ਉਹ ਭਰੇ ਪੀਤੇ ਮਨ ਨਾਲ ਘਰੇ ਵਾਪਸ ਆ ਜਾਂਦੀ ਹੈ।
ਹੂੰ।
ਲੱਖਾਂ ਸਵਾਲ ਉਹਦੇ ਮਨ 'ਚ ਚੱਲ ਰਹੇ ਹੁੰਦੇ ਆ ਵੀ ਉਹਨੇ ਐਂ ਕਿਉਂ ਕਿਹਾ ਵੀ ਸਾਡੇ ਤੋਂ ਗਲਤੀ ਹੋ ਗਈ।
ਹੂੰ।
ਜਿਵੇਂ ਤਿਵੇਂ ਉਹ ਉੱਥੇ ਦਿਨ ਕੱਢਦੀ ਹੈ, ਆਪਣੇ ਆਪ ਨੂੰ ਸੰਭਾਲਦੀ ਹੈ ਤੇ ਫਿਰ ਵਾਪਸ ਬਾਹਰ ਆ ਜਾਂਦੀ ਹੈ।
ਅੱਛਾ।
ਇਸੇ ਦੌਰਾਨ ਹੀ ਉਹਨੂੰ ਫੇਸਬੁੱਕ ਤੇ ਜਸਕਰਨ ਦੀ ਫਰੈਂਡ ਰਿਕੁਐਸਟ ਆਉਂਦੀ ਹੈ। ਜਦੋਂ ਉਹ I D ਖੋਲ੍ਹ ਕੇ ਦੇਖਦੀ ਹੈ ਤਾਂ ਇਹ ਉਹੀ ਜਸਕਰਨ ਸੀ ਜਿੱਥੇ ਉਹਦਾ ਪਹਿਲਾਂ ਰਿਸ਼ਤਾ ਤੈਅ ਹੋਇਆ ਸੀ। ਸਭ ਤੋਂ ਪਹਿਲਾਂ।
ਅੱਛਾ। ਅੱਛਾ।
ਤੇ ਉਹ ਆਪਣੇ ਭਰਾ ਨੂੰ ਫੋਨ ਕਰਦੀ ਹੈ ਵੀ ਵੀਰੇ ਮੈਨੂੰ ਜਸਕਰਨ ਦੀ ਫਰੈਂਡ ਰਿਕੁਐਸਟ ਆਈ ਹੈ, ਉਹਦਾ ਮੈਸੇਜ ਵੀ ਆਇਆ ਤੇ ਮੇਰਾ ਮਨ ਇਹ ਕਰਦਾ ਵੀ ਉਹਦੀ ਮਾਂ ਮੈਥੋਂ ਮਾਫੀ ਮੰਗ ਰਹੀ ਸੀ ਵਿਆਹ 'ਚ, ਵੀ ਮੈਂ ਜਸਕਰਨ ਨੂੰ ਪੁੱਛਾਂ ਵੀ ਮਾਫੀ ਦਾ ਕਾਰਨ ਕੀ ਹੈ।
ਹੂੰ।
ਹੂੰ।
ਉਹਦਾ ਭਰਾ ਕਹਿੰਦਾ ਵੀ ਠੀਕ ਹੈ, ਦੇਖ ਤੂੰ ਪਹਿਲਾਂ ਹੀ ਬਹੁਤ ਬੁਰੇ ਵਕਤ 'ਚ ਹੈ, ਕੋਈ ਹੋਰ ਪੰਗਾ ਨਾ ਪਾ ਲਈ, ਜੇ ਤੇਰਾ ਮਨ ਕਰਦਾ ਤੂੰ ਉਹ ਕਾਰਨ ਜ਼ਰੂਰ ਪੁੱਛ ਲੈ, ਪਰ ਕੋਈ ਹੋਰ ਗੱਲ ਨਾ ਕਰੀ।
ਹੂੰ। ਹੂੰ। ਅੱਛਾ।
ਉਹ ਕਹਿੰਦੀ ਵੀਰੇ ਠੀਕ ਹੈ।
ਹੂੰ।
ਉਹ ਜਸਕਰਨ ਨਾਲ ਗੱਲਬਾਤ ਕਰਦੀ ਹੈ ਤੇ ਗੱਲਬਾਤ ਦੌਰਾਨ ਇਹ ਪੁੱਛਦੀ ਹੈ ਵੀ ਤੁਹਾਡੀ ਮੰਮੀ ਮੈਥੋਂ ਮਾਫੀ ਮੰਗ ਰਹੀ ਸੀ, ਵੀ ਮੈਂ ਕੀ ਕਾਰਨ ਜਾਣ ਸਕਦੀ ਹਾਂ ਇਸ ਦਾ?
ਹੂੰ।
ਉਹ ਕਹਿੰਦਾ ਮੈਂ ਵੀ ਤੈਨੂੰ ਮਾਫੀ ਮੰਗਣ ਲਈ ਮੈਸੇਜ ਕੀਤਾ।
ਅੱਛਾ।
ਉਹ ਹੈਰਾਨ ਹੋ ਜਾਂਦੇ ਵੀ ਇਹ ਸਾਰਾ ਟੱਬਰ ਮੈਥੋਂ ਮਾਫੀਆਂ ਕਿਉਂ ਮੰਗੀ ਜਾਂਦਾ।
ਹੂੰ।
ਤਾਂ ਉਹ ਦੱਸਦਾ ਵੀ ਮਾਫੀ ਅਸੀਂ ਤਾਂ ਮੰਗਦੇ ਹਾਂ ਕਿਉਂਕਿ ਸਾਡੇ ਤੋਂ ਇੱਕ ਬਹੁਤ ਵੱਡਾ ਗੁਨਾਹ ਹੋਇਆ।
ਹੂੰ।
ਉਹ ਕਹਿੰਦਾ ਜਿਹੜੀ ਗੱਲੋਂ ਅਸੀਂ ਤੇਰੇ ਨਾਲ ਰਿਸ਼ਤਾ ਤੋੜਿਆ ਸੀ, ਹੁਣ ਮੈਨੂੰ ਪਤਾ ਲੱਗਿਆ ਵੀ ਅਸਲ 'ਚ ਉਹ ਗੱਲ ਹੈ ਹੀ ਨਹੀਂ ਸੀ।
ਅੱਛਾ।
ਉਹ ਕਹਿੰਦਾ ਸਾਨੂੰ ਕਿਸੇ ਨੇ ਇਹ ਕਿਹਾ ਸੀ ਵੀ ਕੁੜੀ ਦੀ ਕਿਤੇ ਹੋਰ ਗੱਲਬਾਤ ਹੈ, ਉਹ ਉੱਥੇ ਵਿਆਹ ਕਰਾਉਣਾ ਚਾਹੁੰਦੀ ਹੈ।
ਅੱਛਾ।
ਤੇ ਦੂਜੇ ਪਾਸੇ ਸੁਖਮਣੀ ਵੀ ਉਹਨੂੰ ਇਹ ਦੱਸਦੀ ਹੈ ਵੀ ਸਾਨੂੰ ਵੀ ਇਹੀ ਕਿਸੇ ਨੇ ਕਿਹਾ ਸੀ ਵੀ ਮੁੰਡਾ ਇੱਥੇ ਵਿਆਹ ਨਹੀਂ ਕਰਾਉਣਾ ਚਾਹੁੰਦਾ, ਉਹਦੀ ਕਿਤੇ ਹੋਰ ਗੱਲਬਾਤ ਹੈ।
ਅੱਛਾ।
ਇਹ ਗੱਲ ਸੁਣ ਕੇ ਸੁਖਮਣੀ ਮਨ ਭਰ ਲੈਂਦੀ ਹੈ। ਉਹ ਸੋਚਦੀ ਹੈ ਵੀ ਜੇ ਕਿਤੇ ਇਸੇ ਥਾਂ ਮੇਰਾ ਰਿਸ਼ਤਾ ਹੋ ਜਾਂਦਾ, ਜਿੰਨੇ ਦੁੱਖ ਮੈਂ ਮੇਰੀ ਜ਼ਿੰਦਗੀ 'ਚ ਦੇਖ ਲਏ, ਸ਼ਾਇਦ ਉਹ ਮੈਂ ਨਾ ਦੇਖਦੀ, ਮੇਰੀ ਜ਼ਿੰਦਗੀ ਕੁਛ ਬਿਹਤਰ ਹੁੰਦੀ।
ਹੂੰ। ਹੂੰ।
ਗੱਲਬਾਤ ਦੌਰਾਨ ਜਸਕਰਨ ਸੁਖਮਣੀ ਨੂੰ ਇਹ ਵੀ ਦੱਸਦਾ ਹੈ ਵੀ ਮੇਰੇ ਘਰ ਵਾਲੀ ਦਾ ਨਾਂ ਵੀ ਸੁਖਮਣੀ ਹੈ, ਮੇਰੀ ਉਹਦੇ ਨਾਲ ਕੋਈ ਬਾਤ ਹੀ ਨਹੀਂ ਬਣਦੀ, ਪਰ ਜਦੋਂ ਮੈਂ ਉਹਦਾ ਨਾਮ ਲੈਂਦਾ ਮੈਨੂੰ ਤੂੰ ਯਾਦ ਆਉਂਦੀ ਹੈ, ਤੇ ਮੈਂ ਮਨ ਹੀ ਮਨ ਆਪਣੇ ਆਪ ਨੂੰ ਇਹ ਕੋਸਦਾ ਵੀ ਮੇਰਾ ਵਿਆਹ ਤੇਰੇ ਨਾਲ ਉਦੋਂ ਕਿਉਂ ਨਹੀਂ ਹੋਇਆ।
ਅੱਛਾ।
ਸੁਖਮਣੀ ਵੀ ਆਪਣੀ ਜ਼ਿੰਦਗੀ ਦੀ ਸਾਰੀ ਕਿਤਾਬ ਉਹਦੇ ਅੱਗੇ ਖੋਲ੍ਹ ਦਿੰਦੀ ਹੈ ਵੀ ਕਿਵੇਂ ਤੁਸੀਂ ਰਿਸ਼ਤਾ ਤੋੜਿਆ ਤੇ ਉਦੋਂ ਬਾਅਦ ਮੇਰੇ ਨਾਲ ਕੀ ਕੀ ਹੋਇਆ।
ਹੂੰ।
ਦੋਵੇਂ ਜਣੇ ਭਾਵੁਕ ਹੋ ਜਾਂਦੇ ਆ, ਬੜੀ ਦੇਰ ਤੱਕ ਗੱਲਾਂ ਕਰਦੇ ਆ ਤੇ ਜਸਕਰਨ ਸੁਖਮਣੀ ਨੂੰ ਇਹ ਵੀ ਕਹਿੰਦਾ ਵੀ ਅੱਜ ਵੀ ਮੈਂ ਤੇਰੇ ਲਈ ਖੜ੍ਹਾ, ਜੇ ਤੂੰ ਚਾਹੁੰਦੀ ਹੈ ਤਾਂ ਅੱਜ ਵੀ ਮੇਰੇ ਕੋਲ ਆ ਸਕਦੀ ਹੈ, ਮੈਂ ਤੈਨੂੰ ਅਪਣਾ ਲੂੰਗਾ। ਪਰ ਸੁਖਮਣੀ ਕਹਿੰਦੀ ਵੀ ਹੁਣ ਉਹ ਸਮਾਂ ਲੰਘ ਚੁੱਕਿਆ, ਮੈਂ ਉਸ ਬੇਗੁਨਾਹ ਔਰਤ ਦੀ ਦੋਖੀ ਨਹੀਂ ਬਣ ਸਕਦੀ। ਪਹਿਲਾਂ ਹੀ ਪਤਾ ਨਹੀਂ ਮੈਂ ਕਿਹੜੀਆਂ ਬਦਦੁਆਵਾਂ, ਕਿਹੜੇ ਮਾੜੇ ਕਰਮ ਕਰੇ ਆ ਜਿਨ੍ਹਾਂ ਦੀ ਮੈਂ ਸਜ਼ਾ ਭੁਗਤ ਰਹੀ ਹਾਂ।
ਹੂੰ।
ਸੋ ਦੋਸਤੋ, ਇਹ ਇੱਕ ਸੱਚੀ ਕਹਾਣੀ ਹੈ ਕਿ ਕਿਵੇਂ ਕੁੜੀਆਂ ਆਪਣੇ ਫਰਜ਼ ਪੂਰੇ ਕਰਦੇ ਕਰਦੇ ਆਪਣੇ ਸੁਪਨੇ ਮਾਰ ਲੈਂਦੀਆਂ ਅਤੇ ਆਪਣੀ ਮਾਂ-ਬਾਪ ਦੀ ਇੱਜ਼ਤ ਨੂੰ ਦਾਗ ਨਹੀਂ ਲੱਗਣ ਦਿੰਦੀਆਂ। ਜਦੋਂ ਅਸੀਂ ਧੀਆਂ ਨੂੰ ਇਕੱਲੀਆਂ ਨੂੰ ਕੋਈ ਫੈਸਲਾ ਨਹੀਂ ਲੈਣ ਦਿੰਦੇ ਤਾਂ ਉਹਨਾਂ 'ਤੇ ਆਪਣੇ ਹੀ ਥੋਪੇ ਗਏ ਫੈਸਲਿਆਂ ਦੇ ਉੱਤੇ ਅਸੀਂ ਉਹਨਾਂ ਦਾ ਸਾਥ ਕਿਉਂ ਨਹੀਂ ਦਿੰਦੇ? ਅਕਸਰ ਉਹ ਧੀਆਂ ਰੁਲ ਜਾਂਦੀਆਂ ਜਿਨ੍ਹਾਂ ਦੇ ਮਾਂ-ਬਾਪ ਉਹਨਾਂ ਦਾ ਸਾਥ ਨਹੀਂ ਦਿੰਦੇ। ਲੋੜ ਹੈ ਜਾਗਰੂਕ ਹੋਣ ਦੀ ਤਾਂ ਕਿ ਹੋਰ ਕਿਸੇ ਸੁਖਮਣੀ ਦੀ ਜ਼ਿੰਦਗੀ ਦੁੱਖਾਂ ਦੀ ਦਾਸਤਾਂ ਨਾ ਬਣ ਸਕੇ। ਕਿਵੇਂ ਦੀ ਲੱਗੀ ਇਹ ਕਹਾਣੀ, ਕਮੈਂਟ ਕਰਕੇ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਜੇਕਰ ਤੁਹਾਡੀ ਵੀ ਕੋਈ ਐਸੀ ਕਹਾਣੀ ਹੈ ਤਾਂ ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਦੇਖਦੇ ਰਹੋ ZINDGINAMA। ਧੰਨਵਾਦ।